ਆਮ ਚੋਣਾਂ ਜਦੋਂ ਸਿਰ ਉੱਤੇ ਹੋਣ, ਉਸ ਵੇਲੇ ਡੈਮੋਕ੍ਰੇਸੀ ਸੰਬੰਧੀ ਦੇਸ਼ ਦੀ ਸਰਵਉੱਚ ਅਦਾਲਤ ਵੱਲੋਂ ਇੱਕ ਸੰਕੇਤ ਸਾਹਮਣੇ ਆਉਣਾ ਆਪਣੇ ਆਪ ਦੇ ਵਿੱਚ ਵੱਡੀ ਗੱਲ ਹੈ। Punjab ਦੀ ਰਾਜਧਾਨੀ Chandigarh, ਜਿਹੜੀ ਕਿ ਆਪਣੇ ਆਪ ਦੇ ਵਿੱਚ ਇੱਕ ਡਿਊਟੀ ਹੈ, ਉਸ ਦੇ ਜਿਹੜਾ ਨਗਰ ਨਿਗਮ ਪ੍ਰਸ਼ਾਸਨ ਹੈ, ਨਗਰ ਨਿਗਮ ਦੀ ਚੋਣ ਪਿਛਲੇ ਦਿਨੀ ਹੁੰਦੀ ਹੈ ਤੇ ਵੱਡੇ ਵਿਵਾਦਾਂ ਦੇ ਮਗਰੋਂ ਉਹ ਮਾਮਲਾ ਮਾਣਯੋਗ ਸੁਪਰੀਮ ਕੋਰਟ ਦੇ ਵਿੱਚ ਆਉਂਦਾ ਹੈ। ਉਸ ਸੰਬੰਧੀ ਵੱਖਰੀ ਤਰ੍ਹਾਂ ਦਾ ਸੰਕੇਤ ਆਇਆ ਹੈ। ਡੈਮੋਕ੍ਰੇਸੀ ਦੇ ਲਿਹਾਜ਼ ਤੋਂ ਅਸੀਂ ਚਰਚਾ ਕਰਾਂਗੇ। ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਵਿਸ਼ਵ ਚਿੰਤਕ ਤੇ ਸਿਆਸੀ ਮਾਹਰ ਡਾਕਟਰ ਹਰਵਿੰਦਰ ਸਿੰਘ ਭੱਟੀ ਜੀ। ਸੋ ਸਭ ਤੋਂ ਪਹਿਲਾਂ ਭੱਟੀ ਸਾਹਿਬ, ਚੈਨਲ e-Mission Punjabi ਵੱਲੋਂ ਤੁਹਾਡਾ ਸਵਾਗਤ, welcome.
ਵਧੀਆ ਪਿੰਡ ਸਾਹਿਬ, ਸਤਿ ਸ੍ਰੀ ਅਕਾਲ। ਸਰੋਤਿਆਂ ਨੂੰ, ਦਰਸ਼ਕਾਂ ਨੂੰ, ਸਭਨਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਡਾਕਟਰ ਸਾਹਿਬ, ਮਾਮਲਾ ਭਾਵੇਂ Chandigarh ਨਿਗਮ ਨਾਲ ਸੰਬੰਧਿਤ ਹੈ ਤੇ ਆਪਾਂ ਇਹਨੂੰ ਡੈਮੋਕ੍ਰੇਸੀ ਦੇ ਲਿਹਾਜ਼ ਤੋਂ ਅੱਗੇ ਗੱਲ ਨੂੰ ਤੋਰਦੇ ਹਾਂ। ਮਾਨਯੋਗ ਸੁਪਰੀਮ ਕੋਰਟ ਵੱਲੋਂ ਜਿਹੜਾ ਇੱਕ ਸੰਕੇਤ ਜਾਂ ਅਰਧ ਫੈਸਲਾ ਜਿਹੜਾ ਆਇਆ, ਡਾਕਟਰ ਸਾਹਿਬ ਦੱਸਿਓ ਉਹ ਕੀ ਆਇਆ ਤੇ ਉਹਦਾ ਅਗਲੇ ਸਮੇਂ ਕਿਸ ਤਰ੍ਹਾਂ ਦਾ ਪ੍ਰਭਾਵ, ਜੇਕਰ ਆਪਾਂ ਲੋਕਤੰਤਰ ਦੇ ਲਿਹਾਜ਼ ਤੋਂ ਗੱਲ ਕਰ ਲਈਏ, ਦੇਸ਼ ਉੱਤੇ ਕਿਸ ਤਰ੍ਹਾਂ ਦਾ ਪੈਣ ਵਾਲਾ ਹੈ? ਜੀ
ਪਿੰਡ ਸਾਹਿਬ ਦੇਖੋ, ਬੇਸ਼ੱਕ ਕੇਸ Chandigarh ਦਾ ਹੈ, ਪਰ ਇਹ Chandigarh ਦੀਆਂ ਬਰੂਹਾਂ ਤੱਕ ਸੀਮਿਤ ਨਹੀਂ ਹੈ, ਕਿਉਂਕਿ ਇਹਦੇ ਸਿਆਸੀ ਅਰਥ ਬਹੁਤ ਲੰਬੇ ਚੌੜੇ ਨੇ।
ਜੀ।
ਇਹ ਜਿਹੜੀ ਇੱਥੇ ਇਲੈਕਸ਼ਨ ਕਾਰਪੋਰੇਸ਼ਨ ਦੀ ਜਿਹੜੀ ਹੋਈ ਸੀ, ਉਹਦੇ 'ਚ ਲਗਭਗ ਕਾਂਟਾ BJP ਤੇ ਆਮ ਆਦਮੀ ਦੇ ਵਿੱਚ ਫਸ ਗਿਆ ਸੀ।
ਹੂੰ ਜੀ
ਕਾਂਗਰਸ ਉਸ ਟਾਈਮ ਪਾਰਟ ਨਹੀਂ ਸੀ ਸਾਰੇ ਪ੍ਰੋਗਰਾਮ ਦਾ, ਇਸ ਕਰਕੇ BJP ਨੇ ਖਿੱਚਧੂਹ ਕਰਕੇ ਆਪਣੀਆਂ ਵੋਟਾਂ ਦੇ ਨਾਲ ਪੰਦਰਾਂ ਵੋਟਾਂ ਉਹਨਾਂ ਦੀਆਂ ਬਣਦੀਆਂ ਸੀ, ਕਿਉਂਕਿ ਐਮਪੀ ਲੋਕਲ ਉਹਨਾਂ ਦਾ ਹੈ, ਉਦੋਂ ਉਹਨਾਂ ਨੇ ਆਪਣਾ ਮੇਅਰ ਬਣਾ ਲਿਆ ਸੀ ਤੇ ਹੁਣ ਸਾਲ ਬਾਅਦ ਇਲੈਕਸ਼ਨਾਂ ਹੋਣੀਆਂ ਸੀ।
ਹੂੰ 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 ਜੀ।
ਇਸੇ ਦਰਮਿਆਨ ਕੀ ਹੋਇਆ ਕਿ India ਗੱਠਜੋੜ ਬਣ ਗਿਆ ਤੇ ਉਹਦੇ 'ਚ ਕਾਂਗਰਸ ਦੀਆਂ ਅੱਠ ਵੋਟਾਂ ਆ ਗਈਆਂ ਤੇ ਬਾਰਾਂ ਵੋਟਾਂ ਆਮ ਆਦਮੀ ਪਾਰਟੀ ਕੋਲ ਸੀਗੀਆਂ, ਵੀਹ ਵੋਟਾਂ ਉਹਨਾਂ ਦੀਆਂ ਬਣ ਗਈਆਂ ਸੀ।
ਹੂੰ ਹੂੰ ਜੀ।
ਪੰਦਰਾਂ ਵੋਟਾਂ ਨਾਲੋਂ ਵੀਹ ਵੋਟਾਂ ਵੱਧ ਹੁੰਦੀਆਂ ਨੇ, ਸਾਰੀ ਦੁਨੀਆ ਨੂੰ ਪਤਾ ਹੈ।
ਹੂੰ ਹੂੰ ਹੂੰ
ਪਰ ਜਿਸ ਦਿਨ ਇਲੈਕਸ਼ਨ ਹੋਣੀ ਸੀ ਉਸ ਦਿਨ ਬੜਾ ਦਿਲਚਸਪ ਕੇਸ ਹੋਇਆ ਕਿ ਜਿਹੜੇ ਰਿਟਰਨਿੰਗ ਅਫਸਰ ਸੀ ਅਨਿਲ ਮਸੀਹ ਜੀ, ਉਹ ਬਿਮਾਰ ਹੋ ਗਏ।
ਹੂੰ ਜੀ।
ਉਹਨਾਂ ਨੇ ਅੱਗੇ ਪਾਤੀਆਂ ਇਲੈਕਸ਼ਨਾਂ ਤੇ ਜਿਹੜੀ ਦੂਜੀ ਧਿਰ ਸੀ ਉਹ ਹਾਈ ਕੋਰਟ ਚਲੀ ਗਈ। ਹਾਈ ਕੋਰਟ ਨੇ ਦਖਲ ਦੇ ਕੇ ਕਿਹਾ ਕਿ ਨਹੀਂ, ਤੁਸੀਂ ਚੱਲਦੀ।
ਹੂੰ ਹੂੰ ਜੀ।
ਹਾਈ ਕੋਰਟ ਦਖਲ ਨਾਲ ਜਿਹੜੀ ਉਹ ਇਲੈਕਸ਼ਨ ਹੋਈ ਉਹਦੇ ਵਿੱਚ ਅੱਠ ਵੋਟਾਂ ਕੈਂਸਲ ਹੋ ਗਈਆਂ।
ਹੂੰ ਜੀ।
ਇਹ ਆਪਣੇ ਆਪ ਬੜੀ ਹੈਰਾਨੀਜਨਕ ਗੱਲ ਸੀ ਕਿ ਕੇ ਆਏ ਨੇ ਬੰਦੇ ਪੜ੍ਹੇ ਲਿਖੇ,
ਹੂੰ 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 ਇਹੀ ਵੱਡੀ ਚਰਚਾ ਚ ਬਣੀਆਂ ਗੱਲਾਂ ਸਾਰੀਆਂ ਅੱਠ ਵੋਟਾਂ ਜੀ।
ਇਹਦੇ ਉੱਪਰ ਬੜਾ ਵੱਡਾ ਵਿਵਾਦ ਖੜਾ ਹੋਇਆ।
ਹੂੰ ਹੂੰ
ਆਮ ਆਦਮੀ ਪਾਰਟੀ ਨੇ ਕਿਹਾ ਕਿ ਜੀ ਇਹ ਬਹੁਤ ਵੱਡਾ ਇਹ ਮਤਲਬ ਕਤਲੇਆਮ ਹੈ ਡੈਮੋਕ੍ਰੇਸੀ ਦਾ ਤੇ ਦੇਸ਼ ਧਰੋਹ ਦਾ ਕੇਸ ਚਲਾਓ ਉਹਦੇ ਉੱਪਰ, ਰਿਟਰਨਿੰਗ ਅਫਸਰ ਦੇ ਉੱਪਰ।
ਹੂੰ
ਆਪਾਂ ਜ਼ਿਕਰ ਵੀ ਕੀਤਾ ਸੀ ਇਹਨਾਂ ਸਾਰੀਆਂ ਪਹਿਲਾਂ।
ਹੂੰ ਹੂੰ ਜੀ ਜੀ ਬਿਲਕੁਲ ਜੀ।
ਤੇ ਜਿਹੜੀ ਹਾਰੀ ਹੋਈ ਧਿਰ ਸੀਗੀ ਕਹਿ ਲਓ, ਜਾਂ ਜਿਹੜੀ ਹਰਾਈ ਗਈ ਧਿਰ ਸੀ, ਉਹ ਸੁਪਰੀਮ ਕੋਰਟ 'ਚ ਉਹਨੇ ਅਪਰੋਚ ਕਰੀ ਤੇ ਅੱਜ ਜਿਹੜੇ ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਜਿਹੜੇ ਚੀਫ ਜਸਟਿਸ ਸਾਹਿਬ ਨੇ, ਉਹਨਾਂ ਨੇ ਬੜੀਆਂ ਸਖਤ ਟਿੱਪਣੀਆਂ ਕਰੀਆਂ ਨੇ।
ਹੂੰ ਜੀ।
ਉਹਨਾਂ ਦਾ ਬੜਾ ਗਹਿਰਾ ਭਾਵ ਹੈ, ਮੈਂ ਸਮਝਦਾ। ਉਹਨੇ ਕਿਹਾ ਵੀ ਇਹ ਡੈਮੋਕ੍ਰੇਸੀ ਦਾ ਕਤਲ ਹੈ। ਲਗਭਗ ਉਹੀ ਲਫ਼ਜ਼ ਉਹਨਾਂ ਨੇ ਵਰਤੇ ਜਿਹੜੇ ਆਮ ਆਦਮੀ ਪਾਰਟੀ ਨੇ ਵਰਤੇ ਸੀ।
ਹੂੰ ਹੂੰ ਜੀ।
ਜਾਂ ਉਹਨਾਂ ਨੇ ਸਥਗਿਤ ਕਰਤੀ ਉਹਦੀ ਸਾਰੀ ਐਕਟੀਵਿਟੀ, ਮੀਟਿੰਗਾਂ, ਬਜਟ, ਸਭ ਕੁਝ।
ਹੂੰ
ਰਿਕਾਰਡ ਉਹਨਾਂ ਨੇ ਕਿਹਾ ਕਿ ਜਿਹੜਾ ਰਜਿਸਟਰਾਰ ਹੈ ਆਪਣੇ ਹਾਈ ਕੋਰਟ ਦਾ, ਉਹਦੇ ਕੋਲ ਸਾਰਾ ਜਮ੍ਹਾਂ ਕਰ ਲਿਆ ਜਾਵੇ, ਜ਼ਬਤ ਕਰ ਲਿਆ ਜਾਵੇ ਤਾਂ ਕਿ ਕੋਈ ਛੇੜਛਾੜ ਨਾ ਹੋਵੇ।
ਹੂੰ ਹੂੰ ਜੀ।
ਤੱਕ ਵੀ ਟਿੱਪਣੀ ਕਰਤੀ ਕਿ ਜਿਹੜੇ ਬੈਲਟ ਪੇਪਰ ਨੇ ਉਹਨਾਂ ਨੂੰ ਜਿਹੜਾ ਅਫਸਰ ਸੀ ਰਿਟਰਨਿੰਗ, ਉਹਨੇ ਪ੍ਰੈਜ਼ਾਈਡਿੰਗ ਅਫੀਸਰ ਅਨਿਲ ਮਸੀਹ, ਉਹਨੇ ਉਹਨਾਂ ਨੂੰ ਡੀਫੇਸ ਕੀਤਾ, ਉਹਦੇ ਉੱਪਰ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ ਜੀ।
ਇੱਕ ਇਹ ਫੈਸਲਾ ਹੀ ਸਮਝੋ ਤੁਸੀਂ।
ਹੂੰ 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 ਇਹ ਸੰਕੇਤ ਨਹੀਂ ਵੱਡਾ, ਇਹ ਕਹਿਣ ਦਾ ਭਾਵ ਕਿ ਗੱਲ ਫੈਸਲੇ ਵੱਲ ਹੀ ਜਾ ਰਹੀ ਹੈ, ਆਪਾਂ ਮੰਨ ਸਕਦੇ
ਜੇ ਸੁਪਰੀਮ ਕੋਰਟ ਨੇ ਕਨਕਲੂਡ ਕਰ ਲਿਆ ਕਿ ਉਹਨੇ ਡੀਫੇਸ ਕੀਤੇ ਨੇ ਤੇ ਉੱਨੀ ਤਰੀਕ ਨੂੰ ਉਹਨੂੰ ਕਿਹਾ ਕਿ ਉਹ ਹਾਜ਼ਰ ਰਹੇ ਤੇ ਸਾਰੇ ਕਾਰਵਾਈਆਂ ਸਥਗਿਤ ਕਰਤੀਆਂ ਨੇ, ਇਹਦਾ ਮਤਲਬ ਸੁਪਰੀਮ ਕੋਰਟ ਕਲੀਅਰਲੀ ਕਨਵਿੰਸਡ ਹੈ ਕਿ ਹੇਰਾਫੇਰੀ ਠੱਗੀ ਹੋਈ ਹੈ।
ਹਾਂ। ਹੂੰ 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 ਜੀ।
ਪਰ ਜਿਹੜੀਆਂ ਟਿੱਪਣੀਆਂ ਨੇ ਕਿ ਡੈਮੋਕ੍ਰੇਸੀ ਦਾ ਇਹ ਮਤਲਬ ਕਤਲ ਵਰਗੇ ਲਫ਼ਜ਼ ਵਰਤੇ ਨੇ, ਇਹ ਬੜੀ ਵੱਡੀ ਗੱਲ ਹੈ।
ਹੂੰ ਹੂੰ
ਇਹ ਅਸਲ 'ਚ ਬੈਕਗ੍ਰਾਉਂਡ ਇਹ ਸੀ ਸਿਆਸੀ, ਕਿਉਂਕਿ BJP ਬਹੁਤ ਵੱਡੇ ਪੱਧਰ ਦੇ ਉੱਪਰ ਆਪਣਾ ਇਲੈਕਸ਼ਨ ਕੰਪੇਨਿੰਗ ਸਾਰੀਆਂ ਪਾਰਟੀਆਂ ਅਰੇਂਜ ਕਰ ਰਹੀਆਂ ਨੇ। ਉਹ India ਗੱਠਜੋੜ ਦਾ ਇਹ ਪਹਿਲਾ ਟੈਸਟ ਸੀਗਾ ਇੱਥੇ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਇਕੱਠੇ ਹੋ ਕੇ ਚੱਲਣ ਦਾ।
ਹੂੰ ਹਾਂ, ਦੇਸ਼ ਅੰਦਰ ਇਹ ਪ੍ਰਭਾਵ ਇਹ ਦੇਣ ਦੀ ਕੋਸ਼ਿਸ਼ ਵੀ ਸੀ India ਗੱਠਜੋੜ ਵੱਲੋਂ। ਜੀ।
ਜੇ ਉਹ ਜਿੱਤ ਜਾਂਦੇ ਸਿੱਧੇ ਤੌਰ ਤੇ ਤਾਂ ਇਹਦਾ ਸਾਈਕੋਲੋਜੀਕਲ ਇੰਪੈਕਟ ਸਾਰੇ India ਤੇ ਪੈਣਾ ਸੀ।
ਹੂੰ ਜੀ।
ਬੜੀ BJP ਦੀ ਬਦਨਾਮੀ ਹੋਈ ਇਸ ਗੱਲ ਦੇ ਨਾਲ, ਚਰਚਾ ਹੋਈ ਬੜੀ ਕਿ ਦੇਖੋ ਜੀ ਇਹ ਬਿਲਕੁਲ ਹੀ ਨੰਗੇ ਚਿੱਟਾ ਇਸ ਤਰ੍ਹਾਂ ਕਰ ਰਹੇ ਨੇ, ਬੜਾ ਮਤਲਬ ਨੈਗੇਟਿਵ ਪ੍ਰੋਪੇਗੈਂਡਾ।
ਹੂੰ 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 ਹੂੰ
ਪਰ ਇਹ ਇਸੇ ਸਮੇਂ ਦੌਰਾਨ ਮਤਲਬ ਕੱਲ੍ਹ ਦੀ ਹੋਈ ਗੱਲ ਹੈ ਕਿ ਆਪਣੇ ਜਿਹੜੇ ਬਨਵਾਰੀ ਲਾਲ ਪੁਰੋਹਿਤ ਜਿਹੜੇ ਗਵਰਨਰ ਸੀ, ਯੂਟੀ ਦੇ ਐਡਮਿਨਿਸਟ੍ਰੇਟਰ ਵੀ ਸੀ, ਜਿਨ੍ਹਾਂ ਉੱਪਰ ਇਹ ਗੱਲ ਆਉਣੀ ਸੀ, ਉਹ ਰਿਜ਼ਾਈਨ ਕਰ ਗਏ।
ਹੂੰ
ਇਸ Punjab ਦੇ ਗਵਰਨਰ ਸੀ।
Punjab ਦੇ ਵੀ ਗਵਰਨਰ ਜੀ।
ਇਸ ਕਰਕੇ ਇਹ ਗੱਲ ਉਹਦੇ ਨਾਲ ਵੀ ਥੋੜ੍ਹੀ ਬਹੁਤ ਜੋੜੀ ਜਾ ਰਹੀ ਹੈ ਕਿ ਸ਼ਾਇਦ ਇਹ ਉਹਨਾਂ ਦੀ ਅਗਵਾਈ 'ਚ ਫੈਸਲੇ ਹੋਏ ਸੀਗੇ ਤੇ ਸ਼ਾਇਦ BJP ਲੀਡਰਸ਼ਿਪ ਹੈ ਜਿਹੜੀ ਉਹ ਇਹ 'ਚ ਫਸਣਾ ਨਹੀਂ ਸੀ ਇਸ ਤਰ੍ਹਾਂ ਚਾਹੁੰਦੀ।
ਹੂੰ ਹੂੰ ਹੂੰ
ਮਤਲਬ ਪਤਾ ਨਹੀਂ ਸੱਚਾਈ ਕਿੱਥੇ ਕੁ ਤੱਕ ਹੈ, ਪਰ ਇਹ ਚਰਚਾ ਚੱਲ ਰਹੀ ਹੈ ਕਿ ਉਹਨਾਂ ਦੇ ਰਿਜ਼ਾਈਨ ਦਾ ਇੱਕ ਕਾਰਨ ਇਹ ਵੀ ਸੀ।
ਹੂੰ ਹੂੰ ਕਿਉਂਕਿ ਉਹ ਡਿਊਟੀ ਦੇ ਜੇ ਪ੍ਰਸ਼ਾਸਕ ਸਨ ਤਾਂ ਨੈਚੁਰਲੀ ਉਹ ਸਾਰੇ ਮਾਮਲੇ ਵਿੱਚ ਇਨਵੋਲਵਮੈਂਟ ਤਾਂ ਕਿਤੇ ਨਾ ਕਿਤੇ ਜੀ ਬਣਦੀ ਵੀ ਹੈ, ਖੈਰ ਦੋਸ਼ ਵੀ ਨੇ ਜੀ।
ਹਾਂਜੀ ਬਿਲਕੁਲ, ਉਹ ਮਤਲਬ ਇਸ ਤੋਂ ਬਰੀ ਨਹੀਂ ਸੀ ਹੋ ਸਕਦੇ। ਜੇ ਸੁਪਰੀਮ ਕੋਰਟ ਤੇ ਇਸ ਤੋਂ ਬਾਅਦ ਰਿਜ਼ਾਈਨ ਕਰਦੇ ਤਾਂ ਹੋਰ ਗੱਲ ਹੋਣੀ ਸੀ, ਸ਼ਾਇਦ ਉਹਨਾਂ ਇਸ਼ਾਰੇ ਮਿਲ ਗਏ ਹੋਣ।
ਹੂੰ ਹੂੰ ਹੂੰ
ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ BJP ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹ ਖੁਸ਼ ਨਹੀਂ ਸੀ ਇਸ ਗੱਲ ਦੇ ਉੱਪਰ ਕਿ ਇਸ ਛੋਟੀ ਜਿਹੀ ਗੱਲ ਦੇ ਨਾਲ ਸਾਡੀ ਵੱਡੀ ਬਦਨਾਮੀ ਕਰਵਾ ਦਿੱਤੀ ਗਈ।
ਹੂੰ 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 ਜੀ।
ਪਰ ਹੁਣ ਇਹ ਅਜੇ ਕੋਈ ਵੈਰੀਫਾਈਡ ਨਹੀਂ ਹੈ ਗੱਲ, ਇਹ ਸਭ ਚਰਚਾਵਾਂ ਨੇ, ਇਸ ਤਰ੍ਹਾਂ ਹੋਇਆ ਉਸ ਤਰ੍ਹਾਂ ਹੋਇਆ।
ਹੂੰ ਹੂੰ ਜੀ।
ਜਿਵੇਂ ਕੋਈ ਵੱਡੀ ਘਟਨਾ ਹੁੰਦੀ ਹੈ ਤਾਂ ਕੁਦਰਤੀ ਹੈ ਉਹਦੇ ਦਿਸ ਦੈਟ ਮਤਲਬ ਸੱਜੇ ਖੱਬੇ ਖਬਰਾਂ ਹੁੰਦੀਆਂ ਨੇ ਇਸ ਤਰ੍ਹਾਂ ਦੀਆਂ, ਉਹ ਉਹ ਚੱਲ ਰਹੀਆਂ ਨੇ।
ਹੂੰ ਹੂੰ ਹੂੰ
ਪਰ ਆਪਣੇ ਆਪ 'ਚ ਬੜਾ ਸਿਗਨੀਫੀਕੈਂਟ ਫੈਸਲਾ ਮੈਂ ਸਮਝਦਾ ਸੁਪਰੀਮ ਕੋਰਟ ਦਾ। ਪਿੱਛੇ ਕੁਝ ਸਮੇਂ ਸੁਪਰੀਮ ਕੋਰਟ ਨੇ ਜਿਹੜੇ ਫੈਸਲੇ ਇਲੈਕਸ਼ਨ,
ਨਹੀਂ, ਇਹ ਫੈਸਲਾ ਤਾਂ ਡਾਕਟਰ ਸਾਹਿਬ ਹਾਲੇ ਆਉਣਾ ਹੈ ਨਾ ਜੀ, ਫਾਈਨਲ ਜਾਂ ਇਹਦੇ?
ਕਿਸਮ ਦਾ ਦੇਖੋ, ਆਬਜ਼ਰਵੇਸ਼ਨਸ ਤਾਂ ਆ ਗਈਆਂ ਨੇ। ਪਿਛਲੇ ਸਮੇਂ 'ਚ ਵੈਸੇ ਸੁਪਰੀਮ ਕੋਰਟ ਦਾ ਇਹ ਵੀ ਹੋਇਆ ਕਿ ਆਬਜ਼ਰਵੇਸ਼ਨਸ ਬੜੀਆਂ ਸਖਤ ਦੇ ਦਿੰਦੇ ਨੇ, ਫੈਸਲੇ ਬੜੇ ਨਰਮ ਆਉਂਦੇ ਨੇ, ਇਹ ਵੀ ਕਈ ਕੇਸਾਂ 'ਚ ਹੋਇਆ ਹੈ।
ਹੂੰ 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 ਜੀ
ਪਰ ਇਹ ਤਾਂ ਕਲੀਅਰ ਕੱਟ ਹੀ ਹੈ ਗੱਲ ਕਿ ਰਿਕਾਰਡ ਜ਼ਬਤ ਕਰ ਦੇਣਾ, ਸਾਰਾ ਸਥਗਿਤ ਕਰ ਦੇਣੀ ਉਹਦੀ ਐਕਟੀਵਿਟੀ, ਤੇ ਅਗਲੀ ਡੇਟ ਦੇ ਉੱਪਰ ਕਹਿਣਾ ਕਿ ਉਹ ਜਿਹੜਾ ਪ੍ਰੈਜ਼ਾਈਡਿੰਗ ਅਫਸਰ ਹੈ ਉਹ ਹਾਜ਼ਰ ਰਹੇ, ਤੇ ਉਹਦੇ ਤੇ ਕਾਰਵਾਈ ਦਾ ਵੀ ਕਿਹਾ ਕਿ ਉਹ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ
ਉਹ ਇਹਦੇ ਤੋਂ ਸੁਪਰੀਮ ਕੋਰਟ ਬਹੁਤ ਜ਼ਿਆਦਾ ਪਿੱਛੇ ਤਾਂ ਨਹੀਂ ਜਾ ਸਕਦੇ, ਜੇ ਫੈਸਲਾ ਦੇਣਗੇ ਵੀ ਕੋਈ ਤਾਂ ਇਹ ਤਾਂ ਕੋਈ ਹੱਕ 'ਚ ਤਾਂ ਨਹੀਂ ਹੋਊਗਾ ਨਾ।
ਹੂੰ ਹੂੰ
ਸੋ ਇਸ ਗੱਲ ਤੇ ਤਾਂ ਮੋਹਰ ਲੱਗ ਗਈ ਹੈ ਕਿ ਗੜਬੜ ਹੋਈ ਹੈ ਤੇ ਸੁਪਰੀਮ ਕੋਰਟ ਸਹਿਮਤ ਹੈ ਇਸ ਗੱਲ ਦੇ ਉੱਪਰ, ਇਹ ਗੜਬੜ ਹੋਈ, ਠੀਕ ਕਿਸ ਤਰ੍ਹਾਂ ਕਰਨੀ ਹੈ ਇਹਦੇ ਬਾਰੇ ਚਰਚਾ ਹੋ ਸਕਦੀ ਹੈ ਅਗਲੀ ਜਿਹੜੀ ਸੁਣਵਾਈ ਹੈ ਉਹਦੇ ਵਿੱਚ।
ਹੂੰ ਹੂੰ ਕਹਿੰਦਾ ਬਾਬਾ ਪ੍ਰੈਜ਼ਾਈਡਿੰਗ ਅਫਸਰ ਵਿੱਚ ਚਫੇਰੋਂ ਘਿਰੇ ਹੋਏ ਨੇ ਇਸ ਵੇਲੇ ਇਸ ਸਾਰੇ ਇਸ਼ੂ ਦੇ ਵਿੱਚ।
ਬਿਲਕੁਲ ਜੀ ਬਿਲਕੁਲ। ਇੱਕ ਤਾਂ ਉਹਨਾਂ ਦੀ ਉਹ ਵੀਡੀਓ ਆ ਗਈ ਸੀ ਜਿਹਦੇ 'ਚ ਉਹ ਬੈਲਟ ਪੇਪਰਾਂ ਦੇ ਨਾਲ ਕੁਝ ਪੈਨ ਦੇ ਨਾਲ ਕੁਝ ਕਰ ਰਹੇ ਸੀਗੇ, ਪਤਾ ਨਹੀਂ ਉਹ ਕੀ ਕਰ ਰਹੇ ਸੀ ਜਾਂ ਉਹ ਬੈਲਟ ਪੇਪਰ ਹੀ ਸੀਗੇ, ਉਹ ਤਾਂ ਫੋਰੈਂਸਿਕ ਵਾਲੇ ਦੱਸ ਸਕਦੇ ਨੇ ਜਾਂਚ ਕਰਕੇ।
ਹੂੰ
ਪਰ ਐਪਰੈਂਟਲੀ ਜਿਹੜੀ ਜਾਰੀ ਹੋਈ, ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਆਈ, ਉਹ ਲੱਗ ਰਿਹਾ ਸੀ ਕਿ ਬੈਲਟ ਪੇਪਰ ਉਹਨਾਂ ਦੇ ਹੱਥ 'ਚ ਨੇ, ਉਹ ਪੈਨ ਨਾਲ ਕੁਝ ਉਹਨਾਂ ਨਾਲ ਛੇੜਛਾੜ ਕਰ ਰਹੇ ਨੇ।
ਹੂੰ ਹੂੰ
ਪਰ ਸੁਪਰੀਮ ਕੋਰਟ ਨੇ ਵੀ ਇਹ ਲਫ਼ਜ਼ ਵਰਤਿਆ ਕਿ ਉਹਨੇ ਡੀਫੇਸ ਕੀਤੇ ਨੇ, ਇਹਦਾ ਮਤਲਬ ਖਰਾਬ।
ਹੂੰ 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 ਖੈਰ ਕਈ ਵਾਰੀ ਮਾਮਲਾ ਕੋਰਟ ਕਚਹਿਰੀਆਂ ਵਾਲਾ ਕਈ ਮੋੜ ਕੱਟਦਾ ਵਿਖਾਈ ਦਿੰਦਾ ਹੁੰਦਾ, ਕਈ ਤਰ੍ਹਾਂ ਦੇ ਤੱਥ ਫਿਰ ਅਗਲੇ ਸਮੇਂ ਮਾਹੌਲ ਨੂੰ ਯਾਨੀ ਕਿ ਮੋੜਦੇ ਹੈ।
ਹਾਂ ਸਭ ਕਿ ਕੋਰਟ ਨੇ ਜੋ ਤਕਨੀਕੀ ਮਾਮਲਾ ਹੈ, ਜੋ ਤਕਨੀਕੀ ਚੀਜ਼ਾਂ ਨੇ, ਉਹ ਉਹ ਟੈਕਨੀਕਲ ਟਰੁੱਥ ਦੇ ਨਾਲ ਹੀ ਰਿਲੇਟਡ ਹੁੰਦੇ ਨੇ।
ਹਾਂਜੀ। ਹੂੰ
ਪਰ ਜੇ ਇਹ ਗੱਲਾਂ ਸੱਚੀਆਂ ਨੇ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਹੈ, ਜੇ ਪ੍ਰੈਜ਼ਾਈਡਿੰਗ ਅਫਸਰ ਇਸ ਪੱਧਰ ਤੱਕ ਜਾਣ ਲੱਗ ਜਾਣ ਕਿਸੇ ਇੱਕ ਪਾਰਟੀ ਦੇ ਹੱਕ 'ਚ, ਡੈਮੋਕ੍ਰੇਸੀ ਲਈ ਤਾਂ ਇਹ ਬਹੁਤ ਹੀ ਬਹੁਤ ਹੀ ਖਤਰਨਾਕ ਇਹ ਮਤਲਬ ਇਸ਼ਾਰੇ ਨੇ
ਹੂੰ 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 ਜੀ ਹੂੰ ਜੀ ਬਿਲਕੁਲ ਬਿਲਕੁਲ।
ਕਿ ਜੇ ਜਿਹੜਾ ਬੈਠਾ ਹੈ ਉਹ ਤੱਕੜੀ ਹੋਈ ਮਤਲਬ ਜੇਲ੍ਹ 'ਚ ਪਾ ਲਵੇ, ਫਿਰ ਇਹ ਗੱਲ ਤਾਂ ਬਹੁਤ ਮਤਲਬ ਖਤਰਨਾਕ ਹੈ ਆਪਣੇ ਆਪ 'ਚ।
ਸਾਡਾ ਉਹ ਹਾਂਜੀ। ਹੂੰ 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 ਹੂੰ
ਇਹ ਐਕਸ਼ਨ ਨਹੀਂ ਹੁੰਦਾ,
ਹੂੰ ਹੂੰ
ਇਹਦੇ ਤੇ ਕੋਈ ਸਖਤ ਫੈਸਲਾ ਨਹੀਂ ਲਿਆ ਜਾਂਦਾ, ਇਹ ਬਹੁਤ ਗਲਤ ਸਿਗਨਲ ਭੇਜੂਗੀ ਇਹ ਚੀਜ਼ ਬਾਕੀਆਂ ਨੂੰ।
ਇਹ ਹੁਣ ਜਿਵੇਂ ਬਨਵਾਰੀ ਲਾਲ ਪੁਰੋਹਿਤ ਹੋਰਾਂ ਨੇ ਰਿਜ਼ਾਈਨ ਦਿੱਤਾ ਇਸ ਸਾਰੇ ਮਾਮਲੇ ਤੋਂ ਬਾਅਦ, ਤੇ ਰਿਜ਼ਾਈਨ ਦੇ ਹਾਲੇ ਗੁੱਝੇ ਭੇਦ ਵੀ ਖੈਰ ਬਰਕਰਾਰ ਨੇ, ਤੇ ਨਾਲ ਉਹ ਯੂਟੀ ਦੇ ਪ੍ਰਸ਼ਾਸਕ ਵੀ ਸਨ, ਕਿ ਹੁਣ ਉਹ ਯੂਟੀ ਦਾ ਜਿਹੜਾ ਪ੍ਰਸ਼ਾਸਕ ਵਜੋਂ ਕੌਣ ਸੰਭਾਲ ਰਹੇ ਨੇ ਖੁਦ, ਹਾਲੇ ਉਹਨਾਂ ਕੋਲ ਹੀ ਇਹ ਪ੍ਰਬੰਧ ਜਾਂ ਕਿੱਦਾਂ ਜੀ?
ਦੇਖੋ ਫਿਲਹਾਲ ਤਾਂ ਕੋਈ ਵੀ ਨਹੀਂ ਲੱਗਿਆ, ਨਾ ਗਵਰਨਰ ਵੀ ਤੇ ਨਾ ਯੂਟੀ ਦਾ।
ਹੂੰ ਹੂੰ
ਜੋ ਚਰਚਾਵਾਂ ਚੱਲ ਰਹੀਆਂ ਨੇ ਉਹ ਇਸ ਤਰ੍ਹਾਂ ਦੀਆਂ ਆ ਰਹੀਆਂ ਨੇ ਨਿਕਲ ਕੇ ਗੱਲਾਂ ਕਿ ਸ਼ਾਇਦ ਯੂਟੀ ਦਾ ਐਡਮਿਨਿਸਟ੍ਰੇਟਰ ਕੋਈ ਸੈਪਰੇਟ ਵੀ ਲਾਇਆ ਜਾ ਸਕਦਾ, Punjab ਦਾ ਗਵਰਨਰ ਸੈਪਰੇਟ ਲਾਇਆ ਜਾ ਸਕਦਾ।
ਹੂੰ ਜੀ।
ਇਸ ਗੱਲ ਦੀ ਕਾਫੀ ਚਰਚਾ ਚੱਲ ਰਹੀ ਹੈ।
ਅੱਛਾ, ਯੂਟੀ ਦਾ ਪ੍ਰਸ਼ਾਸਕ ਦੀ ਬਜਾਏ ਗਵਰਨਰ?
ਹਾਂ, ਨਹੀਂ ਉਹਦਾ ਜਿਵੇਂ ਲੈਫਟੀਨੈਂਟ ਗਵਰਨਰ ਜਾਂ ਲੈਫਟੀਨੈਂਟ ਜਨਰਲ, ਜੋ ਵੀ ਯੂਟੀ ਦਾ ਜਿਹੜਾ ਐਡਮਿਨਿਸਟ੍ਰੇਟਰ ਹੁੰਦਾ, ਜਿਸ ਤਰੀਕੇ ਨਾਲ ਯੂਨੀਅਨ ਟੈਰੀਟਰੀਜ਼ ਨੇ ਉਹਨਾਂ ਦੇ ਲਾਏ।
ਹੂੰ ਜੀ। ਹੂੰ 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 ਯਾਨੀ ਕਿ Punjab ਨਾਲੋਂ ਜਿਹੜਾ ਉਹਦਾ ਜਿਹੜਾ ਇਹ ਪ੍ਰਬੰਧਕੀ ਢਾਂਚੇ ਦੀ ਜਿਹੜੀ ਕੁਰਸੀ ਉਹ ਮਤਲਬ ਅਲੱਗ ਥਲੱਗ ਕਰਨ ਦੀ ਇੱਕ ਚਰਚਾ ਆਈ ਹੈ ਜੀ ਸਾਹਮਣੇ।
ਹਾਂ, ਮਤਲਬ ਇੱਕ ਵੱਖਰਾ ਪ੍ਰਸ਼ਾਸਕ ਲਾਇਆ ਜਾ ਸਕਦਾ ਉਹਦਾ, ਪਹਿਲਾਂ ਜਿਹੜਾ ਨਹੀਂ ਸੀ।
ਹੂੰ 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 ਮਤਲਬ ਹਾਲੇ ਤਾਂ ਹੀ ਹਾਲੇ ਤਾਂ ਹੀ ਆਮ ਤੌਰ ਤੇ ਜਿਹੜਾ Punjab ਦਾ ਗਵਰਨਰ ਸੀ ਉਹੀ ਯੂਟੀ ਦਾ ਪ੍ਰਸ਼ਾਸਕ ਵਜੋਂ ਵੀ ਸੇਵਾਵਾਂ ਅਰਪਿਤ ਕਰਦਾ ਰਿਹਾ।
ਜਾਂ ਕਦੇ-ਕਦੇ ਅਲੱਗ ਥਲੱਗ ਇਹ ਰਹੇ ਵੀ ਨੇ ਕੁਰਸੀਆਂ ਦੋਵੇਂ?
ਕਿਉਂਕਿ ਇਹ ਨਹੀਂ ਹੋਇਆ, ਨਹੀਂ ਹੋਇਆ ਹਾਲੇ ਤੱਕ। ਜਿਹੜਾ Punjab ਦਾ ਗਵਰਨਰ ਹੈ ਉਹ ਯੂਟੀ ਦਾ ਐਡਮਿਨਿਸਟ੍ਰੇਟਰ ਵੀ ਹੁੰਦਾ ਸੀ, ਕਿਉਂਕਿ Punjab ਦਾ ਬਹੁਤ ਵੱਡਾ ਕਲੇਮ ਹੈ, ਬੜਾ ਵੱਡਾ ਇਸ਼ੂ ਹੈ ਇਹ ਕਿ Chandigarh ਜਿਹੜੀ Punjab ਦੀ ਰਾਜਧਾਨੀ ਬਣਾਈ ਜਾਵੇ।
ਹੂੰ ਹੂੰ
ਪਰ ਇਹ ਯਾਦ ਹੋਣਾ ਕਿ ਲੌਂਗੋਵਾਲ ਸਮਝੌਤੇ 'ਚ ਹਰ ਹਰ ਮੋਰਚੇ ਦੇ ਵਿੱਚ ਇੱਕ ਡਿਮਾਂਡ ਹੁੰਦੀ ਹੈ।
ਹੂੰ ਜੀ ਹੂੰ ਬਿਲਕੁਲ ਜੀ।
ਪਿਛਲੇ ਸਮੇਂ ਦੇ ਵਿੱਚ ਜਿਵੇਂ ਬੀ ਬੀ ਐਮ ਬੀ ਦੇ ਮਾਮਲੇ 'ਚ ਜਾਂ Chandigarh ਦੇ ਮਾਮਲੇ 'ਚ ਜਾਂ Chandigarh ਯੂਨੀਵਰਸਿਟੀ ਦੇ ਜਿਹੜੀ Punjab ਯੂਨੀਵਰਸਿਟੀ ਦੇ ਮਾਮਲੇ 'ਚ ਕੇਂਦਰੀ ਸਰਕਾਰ ਹੈ ਜਿਹੜੀ ਉਹ ਥੋੜ੍ਹਾ ਥੋੜ੍ਹਾ Punjab ਦਾ ਡਿਲਿਊਟ ਕਰਦੀ ਰਹੀ ਹੈ ਹਿੱਸਾ।
ਹੂੰ ਹੂੰ ਜੀ
ਉਹਨਾਂ ਨੇ ਹਰਿਆਣੇ ਵਾਲਿਆਂ ਨੇ ਮੰਗ ਕਰਿਆ ਸੀ ਵੀ ਸਾਨੂੰ ਅਸੈਂਬਲੀ ਦੇ ਲਈ ਹੋਰ ਜਗ੍ਹਾ ਦਿੱਤੀ ਜਾਵੇ, ਇਸ ਗਵਰਨਰ ਨੇ ਉਹ ਦੇ ਵੀ ਦਿੱਤੀ ਸੀ। ਆਪਣੇ ਕਮਲ ਕੁੱਟ ਕੇ ਆਪਣੇ ਮਾਨ ਸਾਹਿਬ ਨੇ ਆਪਣੇ ਲਈ ਵੀ ਮੰਗ ਲਈ ਸੀ, ਮਤਲਬ ਜਿਹਦਾ ਜਿਹਦਾ ਬੜਾ ਰੌਲਾ ਪਿਆ ਸੀ ਕਿ ਤੁਸੀਂ ਇਹਦਾ Chandigarh ਸਾਰੀ ਤੇ ਕਲੇਮ ਛੱਡ ਰਹੇ ਹੋ ਤੇ ਕੁਛ ਜਗ੍ਹਾ ਮੰਗ ਰਹੇ ਹੋ ਆਪਣੀ ਅਸੈਂਬਲੀ ਬਣਾਉਣ ਦੇ ਲਈ।
ਹੂੰ ਹੂੰ ਹਾਂ, Punjab ਲਈ ਵੀ ਅਸੈਂਬਲੀ ਵੱਖਰੀ, ਹਾਂਜੀ। ਹੂੰ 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 ਹੂੰ
ਇੱਦਾਂ ਦੀਆਂ ਚਰਚਾਵਾਂ ਨੇ, ਪਰ ਉਹ ਕਿਉਂਕਿ ਇੱਕ ਇਮੋਸ਼ਨਲ ਸਿਆਸੀ ਇਸ਼ੂ ਹੈਗਾ Punjab ਦੇ ਲਈ, ਇਸ ਕਰਕੇ ਹਮੇਸ਼ਾ ਇੱਕੋ ਹੀ ਲੱਗਦਾ ਰਿਹਾ।
ਹੂੰ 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 ਵੈਸੇ ਵੀ ਕੋਈ ਕਾਨੂੰਨੀ ਲਿਹਾਜ਼ ਤੋਂ ਕੋਈ ਇੱਦਾਂ ਦੀ ਕੋਈ ਮੱਦ ਜ਼ਰੂਰ ਹੋਏਗੀ ਕਿ ਗਵਰਨਰ ਜਿਹੜਾ ਉਹ ਪ੍ਰਸ਼ਾਸਕ ਬਤੌਰ Chandigarh ਦਾ ਰਹੇਗਾ ਹੀ ਰਹੇਗਾ, ਕੋਈ ਇੱਦਾਂ ਦੀ ਗੱਲਬਾਤ ਹੋਏਗੀ ਜਦੋਂ ਇਹ ਯੂਟੀ ਮਤਲਬ ਬਣਾਈ ਗਈ ਹੈ ਦੋਨਾਂ ਰਾਜਾਂ ਦੀ ਸੱਠ ਚਾਲੀ ਦੇ ਅਨੁਪਾਤ ਦੇ ਨਾਲ, ਕਿਉਂਕਿ ਸੱਠ ਪਰਸੈਂਟ ਜੀ
ਵੱਡੀ ਗੱਲ ਨਹੀਂ ਹੈ ਕਿ ਮਤਲਬ ਇਸ ਤਰ੍ਹਾਂ ਦਾ ਨਹੀਂ ਹੈ, ਨਹੀਂ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ। ਅਸਲ ਦੇ ਵਿੱਚ ਯੂਟੀ ਜਦੋਂ ਬਣਾਇਆ ਗਿਆ ਸੀ, ਇਹ ਟੈਂਪਰੇਰੀ ਮੈਜਰ ਸੀ।
ਹੂੰ ਕੁਝ ਸਮੇਂ ਲਈ ਜੀ।
ਤੇ ਇਹਦਾ ਜਿਹੜਾ ਫੈਸਲਾ ਹੋਇਆ ਸੀ ਉਹ ਸੀ ਵੀ ਜਿੰਨੀ ਦੇਰ ਉਹਨਾਂ ਦੀ ਇੰਡੀਪੈਂਡੈਂਟ ਰਾਜਧਾਨੀ ਨਹੀਂ ਬਣਦੀ ਹਰਿਆਣੇ ਦੀ ਤੱਕ ਇਹ ਯੂਟੀ ਦੇ ਤੌਰ ਤੇ ਮਤਲਬ ਇਹਦਾ ਸਟੇਟਸ ਰਹੂਗਾ, ਅਦਰਵਾਈਜ਼ ਇਹ ਐਕਸੈਪਟਡ ਹੀ ਸੀਗਾ ਕਿ ਇਹ Punjab ਦਾ ਹੀ ਹਿੱਸਾ ਹੈ।
ਹੂੰ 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 ਹੂੰ
ਪਰ ਕਿਉਂਕਿ ਉਹ ਲਟਕ ਇੰਨਾ ਗਿਆ ਅਸਲ ਦੇ ਵਿੱਚ, ਇਸ ਕਰਕੇ ਉਹ ਟੈਂਪਰੇਰੀ ਮੈਜਰ ਸੀਗਾ ਯੂਟੀ ਬਣਾਉਣਾ, ਕੋਈ ਯੂਟੀ ਪਰਮਾਨੈਂਟ ਨਹੀਂ ਸੀ ਸਟੇਟਸ।
ਜੇ ਹੁਣ ਪ੍ਰਸ਼ਾਸਕ ਹੀ ਵੱਖਰਾ ਆ ਜਾਂਦਾ ਤਾਂ ਨੈਚੁਰਲੀ ਕਿ ਉਹ ਯੂਟੀ ਆਪਣੇ ਆਪ ਦੇ ਵਿੱਚ ਪਰਮਾਨੈਂਟ Punjab ਨਾਲੋਂ ਵੱਖਰੀ ਤਾਂ, ਜਾਂ ਜਿਹੜਾ Punjab ਦਾ ਕਲੇਮ ਹੈ ਉਹਨੂੰ ਇੱਕ ਸੱਟ ਤਾਂ ਵੱਡੀ ਵੱਜੂਗੀ।
ਬਿਲਕੁਲ ਜੀ। Punjab ਦਾ ਕਲੇਮ ਤਾਂ ਹੁਣ ਭਿੰਡਰ ਸਾਹਿਬ Punjab ਤੇ ਵੀ ਨਹੀਂ ਹੈਗਾ। ਪੰਜਾਹ ਕਿਲੋਮੀਟਰ ਤਾਂ ਬਾਰਡਰ ਹੈ ਜਿਹੜਾ ਉਹ ਬੀ ਐਸ ਐਫ ਦੇ ਕਬਜ਼ੇ 'ਚ ਹੈ, ਤੁਸੀਂ ਦੇਖੋ ਨਾ।
ਹੂੰ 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 ਹੂੰ
ਤੇ Punjab ਦੀ ਜਿਹੜੀ ਡੈਮੋਗ੍ਰਾਫਿਕ ਸਿਚੁਏਸ਼ਨ ਹੈ, ਬਹੁਤੇ ਸਿਟੀਜ਼ ਨੇ ਉਹਨਾਂ ਦੀ ਜਿਹੜੀ ਲੇਬਰ ਹੈ ਉਹ ਦੂਜੀਆਂ ਸਟੇਟਾਂ ਦੀ ਹੈ।
ਹੂੰ ਹੂੰ ਜੀ
Punjab ਤਾਂ ਹੁਣ ਕਿੰਨਾ ਕੁ Punjab ਰਹਿ ਜਾਊਗਾ ਨਾ, ਇਹ ਤਾਂ ਆਉਣ ਵਾਲੇ ਸਮੇਂ 'ਚ ਦੇਖਣ ਵਾਲੀ ਗੱਲ ਹੋਊਗੀ। ਪਾਣੀ ਦੀ ਜਿਹੜੀਆਂ ਦੀ ਅਸੀਂ ਗੱਲ ਕਰਦੇ ਹਾਂ, ਉਹ 'ਚ ਹੜ੍ਹਾਂ ਤੋਂ ਬਿਨਾਂ ਪਾਣੀ ਦਾ ਕੋਈ ਕੋਈ ਕਦੇ ਮਸਲਾ ਨਹੀਂ ਹੈ।
ਹੂੰ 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 ਵੈਸੇ ਵੀ ਡਾਕਟਰ ਸਾਹਿਬ, Punjab ਦੇ ਜਦੋਂ ਵੀ ਜਿੰਨੇ ਪਿਛਲੇ ਸਮੇਂ ਸੰਘਰਸ਼ ਰਹੇ, ਜੇਕਰ ਆਪਾਂ ਅਨੰਦਪੁਰ ਸਾਹਿਬ ਦਾ ਮੋਰਚਾ, ਮਤਾ ਜਾਂ ਜਿੰਨੇ ਵੀ ਹੋਰ ਰਹੇ, ਤਾਂ ਇਹਨਾਂ ਦੇ ਵਿੱਚ ਇੱਕ Chandigarh ਦੀ ਜਿਹੜੀ ਮੰਗ ਸੀਗਾ ਅਹਿਮ ਤੌਰ ਤੇ ਸਾਹਮਣੇ ਆਉਂਦੀ ਰਹੀ।
ਸਾਰੇ
ਤੇ ਭਾਰਤ ਦੇ ਜਿਹੜੇ ਸਾਬਕਾ ਜਾਂ ਕਹਿ ਲਈਏ ਕਿ ਮਰਹੂਮ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੇ ਇੱਕ ਵਾਅਦਾ ਵੀ ਕਰ ਲਿਆ ਸੀ ਵੀ ਇੰਨੀ ਤਰੀਕ ਨੂੰ ਜਾਂ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਜਿਹੜੀ ਹੈ ਯੂਟੀ Chandigarh ਉਹ Punjab ਦੇ ਹਵਾਲੇ ਕਰ ਦਿੱਤਾ ਜਾਏਗਾ, ਕਿਉਂਕਿ ਇਹ Punjab ਦੀ ਹੀ ਹੈ।
ਬਿਲਕੁਲ।
ਭਾਰਤ ਸਰਕਾਰ ਨੇ ਮੰਨ ਵੀ ਲਿਆ। ਖੈਰ ਉਸ ਤੋਂ ਬਾਅਦ ਜਿਹੜਾ ਇਹ ਇਹਦੀਆਂ ਜਿਹੜਾ ਮੋੜ ਕੱਟਦਾ ਗਿਆ, ਹੋਰ ਤਰ੍ਹਾਂ ਦਾ ਮਾਹੌਲ ਅੱਗੇ ਬਣਿਆ। ਹੁਣ ਇਹ ਇੰਜ ਲੱਗ ਰਿਹਾ ਕਿ ਜਿਹੜੇ ਹੁਣ Punjab ਦੇ ਵਿੱਚ ਇਕੱਤਰਤਾਵਾਂ ਹੋ ਰਹੀਆਂ ਨੇ, ਇਕੱਠ ਹੋ ਰਹੇ ਨੇ, ਜਿਵੇਂ ਹੁਣ ਆਪਾਂ ਪਿਛਲੇ ਸਮੇਂ ਦੇਖਿਆ ਹੀ ਹੈ ਕਿ ਇੱਧਰ ਭਾਨਾ ਸਿੱਧੂ ਦੇ ਮਾਮਲੇ ਦੇ ਵਿੱਚ ਜਾਂ ਇਸ ਤੋਂ ਪਹਿਲਾਂ ਦੀਪ ਸਿੱਧੂ ਦੇ ਮਾਮਲੇ ਦੇ ਵਿੱਚ ਜਾਂ ਕਈ ਹੋਰ ਜਿਹੜੇ ਸਥਾਨਕ ਪੱਧਰ ਦੇ ਮੁੱਦੇ ਜਾਂ ਵੱਖਰੀ ਤਰ੍ਹਾਂ ਦੇ ਮੁੱਦੇ ਉੱਠਦੇ ਰਹੇ, ਨੌਜਵਾਨ ਇਕੱਤਰ ਹੁੰਦੇ ਰਹੇ, ਉੱਥੇ ਹੋਰ ਮੰਗਾਂ ਮਸਲੇ ਤਾਂ ਉੱਠਦੇ ਰਹੇ, ਪਰ Chandigarh ਦੀ ਮੰਗ ਦੀ ਮੰਗ ਨਹੀਂ ਹੁਣ ਉੱਠ ਰਹੀ ਕਿ Chandigarh ਸਾਨੂੰ ਦਿੱਤਾ ਜਾਵੇ। Chandigarh ਨੂੰ ਜਿਵੇਂ Punjab ਜਾਂ Punjabi ਭੁੱਲ ਵੀ ਰਹੇ ਨੇ।
ਦੇਖੋ, ਜਿਹੜੀਆਂ Punjab ਦੀਆਂ ਮੰਗਾਂ ਨੇ ਨਾ, Punjabi ਬੋਲਦੇ ਇਲਾਕੇ, ਪਾਣੀਆਂ ਦੇ ਵਿੱਚ ਮੇਜਰ ਹਿੱਸਾ ਤੇ ਜਿਹੜਾ ਜਾਂ ਦੂਜਿਆਂ ਨੂੰ ਹਿੱਸਾ ਨਾ ਦੇਣਾ ਰਿਪੇਰੀਅਨ ਲਾਅ ਦੇ ਅਕੋਰਡਿੰਗਲੀ, ਪਲੱਸ Chandigarh, ਪਲੱਸ ਹੋਰ ਇਸ ਤਰ੍ਹਾਂ ਦੇ ਬਹੁਤ ਸਾਰੇ ਕਿ ਜਿਹੜੇ ਪਾਣੀ ਦਿੱਤਾ ਜਾ ਰਿਹਾ ਹੈ ਉਹਦੀ ਮਤਲਬ ਇਵਜ਼ਾਨਾ ਮੰਗਣਾ, ਇਹ ਮੰਗਾਂ ਨੇ ਜਿਹੜੀਆਂ ਭਿੰਡਰ ਸਾਹਿਬ ਬੜੀ ਦੇਰ ਦੀਆਂ ਛੱਡਤੀਆਂ, ਕਿਉਂਕਿ ਅਕਾਲੀ ਦਲ ਪਹਿਲਾਂ ਇਹ ਚੱਕਦਾ ਹੁੰਦਾ ਸੀ।
ਹੂੰ
ਅਕਾਲੀ ਦਲ ਦੀ ਜਦੋਂ ਸਰਕਾਰ ਬਣ ਗਈ ਤਾਂ ਉਹ ਸੌਂ ਗਏ ਇਹਨਾਂ ਦੇ ਉੱਪਰ।
ਹੂੰ ਹੂੰ ਨਹੀਂ, ਆਪਾਂ ਸਿਆਸੀ ਪਾਰਟੀਆਂ ਤੋਂ ਹਟ ਕੇ ਜਿਹੜਾ ਆਮ ਆਵਾਮ ਜਦੋਂ ਆਪਣੇ ਪੱਧਰ ਉੱਤੇ ਆਪ ਮੁਹਾਰੇ ਇਕੱਠਾ ਹੁੰਦਾ ਨਾ ਜੀ, ਉੱਥੇ ਉਹ ਉਹਨਾਂ ਦੇ ਜਜ਼ਬਾਤ Punjab ਪ੍ਰਤੀ ਭੜਕਦੇ ਜ਼ਰੂਰ ਹੈ, Punjab ਦੀ ਗੱਲ ਜ਼ਰੂਰ ਕਰਦੇ ਆ, ਉਹ ਕਈ ਮੁੱਦੇ ਮਸਲੇ ਉਠਾਉਂਦੇ ਹੈ, ਪਰੰਤੂ Chandigarh ਦੀ ਗੱਲ ਨਹੀਂ ਉਠਾ ਰਹੇ।
ਹੌਲੀ
ਇਹ ਮੱਧਮ ਪੈ ਰਹੀ ਹੈ ਵੈਸੇ ਇਹ ਮੰਗ।
ਦੇਖੋ ਭਿੰਡਰ ਸਾਹਿਬ, ਜਿਹੜੇ ਇਹ ਆਪ ਮੁਹਾਰੇ ਕੁਝ ਲੀਡਰ ਉੱਠਦੇ ਨੇ ਜਾਂ ਉਠਾਏ ਜਾਂਦੇ ਨੇ, ਚਾਹੇ ਉਹ ਲੱਖਾ ਸਿਧਾਣਾ ਹੈ, ਚਾਹੇ ਉਹ ਤੁਹਾਡਾ ਭਾਨਾ ਸਿੱਧੂ ਹੈ, ਚਾਹੇ ਉਹ ਅੰਮ੍ਰਿਤਪਾਲ ਸੀ, ਚਾਹੇ ਉਹ ਆਂਧਰਾ ਵੱਲ ਦਾ ਇੱਕ ਨਗੇਸ਼ਵਰ ਰਾਓ, ਇੱਕ ਡਾਕਟਰ Punjabi ਦਾ ਮਸਲਾ ਚੱਕਦਾ ਹੁੰਦਾ, ਬਹੁਤ ਸਾਰੇ ਨੇ ਇੱਦਾਂ ਦੇ ਜਿਹੜੇ ਸੋਸ਼ਲ ਐਕਟਿਵਿਸਟ।
ਹਾਂਜੀ। ਹੂੰ ਹੂੰ
ਅੱਜ ਕੱਲ੍ਹ ਉਹ ਇਨਫੋਰਮੇਸ਼ਨ ਟੈਕਨੋਲੋਜੀ ਆਉਣ ਦੇ ਨਾਲ ਲੀਡਰ ਬਣਨਾ ਬੜਾ ਸੌਖਾ ਹੈ ਕਿ ਬੜੀ ਜਲਦੀ ਕੁਛ ਗਾਲਾਂ ਕੱਢੋ।
ਹੂੰ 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 ਜੀ।
ਪਿੱਛੇ ਉਹ ਪਰਵਾਨਾ ਵੀ ਲੀਡਰ ਬਣੇ ਹੋਏ ਸੀ ਇੱਦਾਂ ਹੀ ਅਕਾਲੀ ਮੰਦਿਰ ਦਾ ਉਹਨਾਂ ਨੇ ਜਿਹੜਾ ਕਰਵਾਇਆ ਸੀ।
ਹੂੰ
ਇਹ ਅਸਲ ਦੇ ਲਾਰਜਲੀ ਇੰਡੀਪੈਂਡੈਂਟ ਫਨੋਮਨਾ ਨਹੀਂ ਹੈ,
ਹੂੰ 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 ਜੀ।
ਇਹ ਸਿਆਸੀ ਪਾਰਟੀਆਂ ਤੋਂ ਸਿਆਸੀ ਸਪੇਸ ਕਿਉਂਕਿ ਖੁੱਸ ਗਿਆ, ਜਿਹੜਾ ਵੈਕਿਊਮ ਉਹਦੇ ਚੋਂ ਹੀ ਨਿਕਲ ਰਹੇ ਨੇ।
ਹੂੰ
ਇਹ ਕੋਈ ਉਸ ਤਰ੍ਹਾਂ ਨਹੀਂ ਹੈ ਕਿ ਇੰਡੀਪੈਂਡੈਂਟ ਚੀਜ਼ ਹੈ, ਇਹ ਸਟੇਟ ਵੱਲੋਂ ਕੀਤੇ ਜਾਂਦੇ ਨੇ, ਚਾਹੇ ਪੁਲਿਸ ਕਰ ਰਹੀ ਹੋਵੇ, ਚਾਹੇ ਕੋਈ ਹੋਰ ਏਜੰਸੀ ਕਰ ਰਹੀ ਹੋਵੇ।
ਹੂੰ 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 ਜੀ।
ਥੋੜ੍ਹਾ ਜਿਹਾ ਉਠਾਇਆ ਜਾਂਦਾ ਉਹ ਉਬਾਲ, ਉਹ ਉਬਾਲ ਨੂੰ ਫਿਰ ਠੰਡਾ ਕਰ ਦਿੱਤਾ ਜਾਂਦਾ ਇੱਕਦਮ, ਤਾਂ ਕਿ ਹੋਰ ਕੋਈ ਜੈਨੂਅਨ ਡਿਮਾਂਡ ਮੁਲਾਜ਼ਮਾਂ ਦੀ, ਕਿਸਾਨਾਂ ਦੀ ਜਾਂ ਹੋਰ ਸਿਆਸੀ ਪਾਰਟੀ ਦਾ ਕਿਸੇ ਦਾ ਸਪੇਸ ਨਾ ਬਣ ਸਕੇ। ਇਹ
ਕਹਿਣ ਦਾ ਭਾਵ ਕਿ ਇਹਦੇ ਪਿੱਛੇ ਵੋਟ ਰਾਜਨੀਤੀ ਵੀ ਇੱਕ ਇਰਾਦਾ।
ਗਿਣੀ ਬਿਲਕੁਲ ਗਿਣੀ ਮਿਥੀ, ਇਹ ਸਟੇਟ ਦਾ ਹਿੱਸਾ ਨੇ ਸਾਰੇ ਦੇ ਸਾਰੇ, ਚਾਹੇ ਉਹ ਵਿੰਗੇ ਤਰੀਕੇ ਨਾਲ ਹੋਣ ਚਾਹੇ ਸਿੱਧੇ ਤਰੀਕੇ ਨਾਲ ਹੋਣ।
ਹਾਂ ਜੀ। ਹੂੰ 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 ਹੂੰ
ਜਦੋਂ ਤੁਸੀਂ ਇਹਨਾਂ ਦੀ ਕਿਤੇ ਇਨਵੈਸਟੀਗੇਸ਼ਨ ਕਰੋਗੇ ਸਾਰੀਆਂ ਚੀਜ਼ਾਂ ਦੀ, ਅੰਮ੍ਰਿਤਪਾਲ ਤੋਂ ਲੈ ਕੇ ਦੀਪ ਸਿੱਧੂ ਤੋਂ ਲੈ ਕੇ, ਤਾਂ ਇਹ ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ ਕਿ ਕਿਹੜਾ ਮੀਡੀਆ ਜਿਹੜਾ ਇਹਨਾਂ ਨੂੰ ਚੱਕ ਰਿਹਾ, ਉਹ ਮੀਡੀਆ ਦੀ ਫੰਡਿੰਗ ਕੌਣ ਕਰ ਰਿਹਾ, ਜਦੋਂ ਕੋਈ ਬਰੀਕੀ ਦੇ ਵਿੱਚ ਇਹਦਾ ਐਨਾਲਿਸਿਸ ਕਰੂਗਾ ਨਾ, ਤਾਂ ਸਾਰੀ ਗੱਲ ਸਮਝ ਆ ਜਾਊਗੀ ਕਿ ਅਖੀਰ ਅਲਟੀਮੇਟਲੀ ਇਹ ਸਭ ਘੜੇ ਦੀਆਂ ਮੱਛੀਆਂ ਨੇ।
ਹੂੰ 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 ਹੂੰ
ਤਾਂ ਕਿ Punjab ਦੇ ਵਿੱਚ ਕੋਈ ਪਾਏਦਾਰ ਸਿਆਸੀ ਲਹਿਰ ਨਾ ਚੱਲ ਸਕੇ, ਸਮਾਜਿਕ ਲਹਿਰ ਨਾ ਚੱਲ ਸਕੇ ਜਾਂ ਕੋਈ ਚੱਜ ਦੀ ਲੀਡਰਸ਼ਿਪ ਨਾ ਉੱਭਰ ਸਕੇ।
ਹਾਂ, ਕਹਿਣ ਦਾ ਭਾਵ ਕਿ ਹੁਣ Punjabi ਭਰੋਸਾ ਕਿਵੇਂ ਕਰਨ ਕਿ ਇਹਦੇ ਪਿੱਛੇ ਕੌਣ ਹੈ, ਇਹ ਵੀ ਇੱਕ ਸਵਾਲ ਹੈ।
ਦੇਖੋ, ਜਿਹੜੇ ਸਾਡੇ ਸਿਆਸਤਦਾਨ ਨੇ, ਸਿਆਸਤਦਾਨ ਤਾਂ ਬਦਜਨ ਹੋ
ਯਕੀਨ ਕਿਵੇਂ ਕਰਨ? ਹਾਂਜੀ, ਹੋ ਸਕਦਾ ਕਿ ਸੱਚਾਈ ਮਤਲਬ ਆ ਜਾਏ ਵੀ ਮੈਂ ਉੱਠਦਾ ਜੀ Punjab ਦੇ ਮਸਲਿਆਂ ਲਈ, ਆਓ ਮੇਰੇ ਨਾਲ ਤੁਰੋ, ਪਰ ਉਹਦੇ ਤੇ ਵੀ ਸਵਾਲ ਤਾਂ ਉੱਠਣਗੇ ਵੀ ਪਤਾ ਨਹੀਂ ਹੁਣ ਇਹ ਕੌਣ ਹੈ।
ਨਹੀਂ ਜੀ, ਹੁਣ ਤਾਂ ਹਰ ਇੱਕ ਸ਼ੱਕੀ ਹੋ ਗਿਆ, ਹਰ ਇੱਕ ਸ਼ੱਕੀ ਹੋ ਗਿਆ।
ਹੂੰ ਜੀ
ਜਿਹੜੇ ਸਰਕਾਰ ਨੂੰ ਸਭ ਤੋਂ ਜ਼ਿਆਦਾ ਸਖਤ ਗਾਲਾਂ ਕੱਢਦੇ ਨੇ, ਬੇਸਿਕਲੀ ਇਹ ਇਹ ਮਾਡਲ ਇੰਟਰਨੈਸ਼ਨਲ ਮਾਡਲ ਹੈ, ਇਹ ਕੋਈ ਉਹ ਨਹੀਂ ਹੈ।
ਹੂੰ ਹੂੰ ਹੂੰ
ਜਿਵੇਂ ਪੀ ਐਲ ਓ ਦੇ ਖਿਲਾਫ ਆਪਾਂ ਗੱਲ ਕਰੀ ਸੀਗੀ ਇੱਕ ਵਾਰੀ, ਹਮਾਸ ਖੜੀ ਕਰੀ, ਉਹ ਇਜ਼ਰਾਈਲ ਨੇ ਕਰੀ ਸੀ ਖੜੀ ਅਸਲ 'ਚ।
ਹੂੰ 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 ਜੀ ਜੀ
ਪ੍ਰਾਈਮ ਮਿਨਿਸਟਰ ਨੇਤਨਯਾਹੂ ਇਹ ਫੰਡਿੰਗ ਕਰਦਾ ਸੀ ਉਹਦੀ।
ਹੂੰ ਹੂੰ ਹੂੰ
ਇਹ ਇੱਕ ਰਿਵਾਜ ਬਣ ਗਿਆ ਹੈ ਕਿ ਤੁਸੀਂ ਜ਼ਿਆਦਾ ਗਰਮ ਭੜਕੀਲੇ ਬੰਦਿਆਂ ਨੂੰ ਅੱਗੇ ਲਿਆਓ ਤਾਂ ਕਿ ਕੋਈ ਪਾਏਦਾਰ ਸਿਆਣੀ ਲੀਡਰਸ਼ਿਪ ਨਾ ਉੱਭਰ ਸਕੇ।
ਹੂੰ
ਅੱਸੀ ਤੋਂ ਚੱਲਿਆ ਹੋਇਆ, ਅਕਾਲੀਆਂ ਦੇ ਨਾਲ ਚੱਲਿਆ, ਜਿਹੜੇ ਗਰਮ ਦਲੀਏ ਸੀ ਉਹਨਾਂ ਨੂੰ ਚੱਕਿਆ ਗਿਆ, ਜਿਹੜੇ ਮੋਡਰੇਟ ਅਕਾਲੀ ਸੀ ਉਹਨਾਂ ਨੂੰ ਖੂੰਜੇ ਲਾਇਆ ਗਿਆ।
ਇਹ ਫਿਰ Punjab ਨੂੰ ਖਾਸ ਤੌਰ ਤੇ ਫੋਕਸ ਕੀਤਾ ਜਾ ਰਿਹਾ ਕਿਸੇ ਵੱਲੋਂ, ਕਿਸੇ ਧਿਰ ਵੱਲੋਂ?
ਬਿਲਕੁਲ ਜੀ ਬਿਲਕੁਲ, ਇਹ ਸਾਡੀ ਇੰਡੀਅਨ ਸਟੇਟ ਵੱਲੋਂ ਵੀ ਕੀਤਾ ਜਾ ਰਿਹਾ ਹੈ, ਇਹ ਪਾਕਿਸਤਾਨੀ ਏਜੰਸੀਆਂ ਵੱਲੋਂ ਵੀ ਕੀਤਾ ਜਾ ਰਿਹਾ ਹੈ, ਇਹ ਅਮਰੀਕਾ ਦੀਆਂ ਜਿਹੜੀਆਂ ਵੈਸਟ ਦੀਆਂ ਏਜੰਸੀਆਂ ਨੇ ਉਹਨਾਂ ਵੱਲੋਂ ਵੀ ਕੀਤਾ ਜਾ ਰਿਹਾ।
ਹੂੰ
ਇਹ ਤਾਂ ਇੱਕ ਐਕਸਪੈਰੀਮੈਂਟਲ ਲੈਬ ਬਣ ਗਿਆ Punjab ਤੋਂ।
ਕਹਿੰਦਾ ਭਾਵ ਕਿ ਬੜੇ ਵੱਡੇ ਖਤਰੇ ਦੇ ਵਿੱਚ ਘਿਰਿਆ ਹੋਇਆ ਜਾਂ ਖਤਰੇ ਦੇ ਮੋੜ ਉੱਤੇ Punjab ਜੇਕਰ ਆਪਾਂ।
ਬਿਲਕੁਲ ਆਪਣੇ ਸਾਹਮਣੇ ਹੈ। ਸਾਡੇ ਤੇ ਉਹ ਲਾਗੂ ਕੀਤੀ ਜਾ ਰਹੀ ਹੈ ਚੀਜ਼ ਜਿਹੜੀ ਅਫਰੀਕਾ ਦੇ ਵਿੱਚ ਉਹਨਾਂ ਨੇ ਮਤਲਬ ਅਫਰੀਕਨ ਯੂਥ ਦੇ ਉੱਪਰ ਬਿਲਕੁਲ ਐਕਸਪੈਰੀਮੈਂਟ ਕਰੇ ਕਿ ਉਹਨਾਂ ਨੂੰ ਸਪੋਰਟਸ ਦੇ ਵਿੱਚ, ਮਿਊਜ਼ਿਕ ਦੇ ਵਿੱਚ, ਉਹ ਤੋਂ ਅੱਗੇ ਨਾਲ ਡਰੱਗਸ ਦੇ ਵਿੱਚ ਤੇ ਕ੍ਰਾਈਮਸ ਦੇ ਵਿੱਚ।
ਹੂੰ ਹੂੰ ਹੂੰ
ਆਹ ਚਾਰ ਹਿੱਸੇ ਨੇ।
ਹੂੰ ਜੀ
ਜੇ ਤੁਸੀਂ ਯੂਥ ਦੀ ਸਟੱਡੀ ਕਰੋਗੇ ਨਾ, ਅਮਰੀਕਾ ਦੇ ਜਿਹੜਾ ਬਲੈਕ ਯੂਥ ਹੈ, ਸਾਹਮਣੇ ਆ ਜਾਊਗਾ ਚਾਰ ਹਿੱਸੇ ਨੇ ਕਿ ਜੀ ਉਹ ਮਤਲਬ ਸਪੋਰਟਸ, ਚਾਹੇ ਬਾਕਸਿੰਗ ਹੈ, ਚਾਹੇ ਉਹਨਾਂ ਦੇ ਮਿਊਜ਼ਿਕ ਆਈਕਨ ਬਣੇ ਹੋਏ ਸੀ ਉਹ ਮਾਈਕਲ ਜੈਕਸਨ ਵਰਗੇ, ਉਹ ਫਿਰ ਡਰੱਗਸ ਦੇ ਵਿੱਚ ਗਏ, ਡਰੱਗਸ ਤੋਂ ਬਾਅਦ ਗੈਂਗਿਜ਼ਮ ਦੇ ਵਿੱਚ ਗਏ।
ਹੂੰ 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 ਜੀ
ਇਹ ਇਹ ਚਾਰ ਪੰਜ ਪੀੜ੍ਹੀਆਂ ਨੇ ਜਿਹੜੀਆਂ ਉਹ ਤਬਾਹ ਹੋ ਜਾਂਦੀਆਂ ਨੇ ਇਹਦੇ ਨਾਲ, ਔਰ Punjab 'ਚ ਸਾਡੇ ਸਾਹਮਣੇ ਹੋ ਰਹੀਆਂ ਨੇ।
ਹੂੰ ਹੂੰ ਹੂੰ
ਪਰ ਇਹ ਕੋਈ ਐਵੇਂ ਨਹੀਂ ਹੁੰਦੀਆਂ ਜਿਵੇਂ ਕਹਿੰਦੇ ਨਾ ਵੀ ਸਾਡੇ ਯੂਥ ਭਟਕ ਗਏ ਜੀ, ਇਹਨਾਂ ਨੂੰ ਅਕਲ ਨਹੀਂ ਹੈ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਹੂੰ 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 ਹੂੰ
ਮਤਲਬ ਹੀਰੋਇਨ ਨਹੀਂ ਕੋਈ ਮਿਲ ਜਾਂਦੀ ਹੁੰਦੀ, ਘਰੋਂ ਭਟਕ ਨਿਕਲ ਜਾਵੇ ਤਾਂ ਬਾਹਰ ਉਹਨੂੰ ਚਿੱਟਾ ਥੋੜ੍ਹਾ ਮਿਲਦਾ।
ਹੂੰ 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 ਹੂੰ
ਇਹ ਅਰਬਾਂ ਖਰਬਾਂ ਦਾ ਬਿਜ਼ਨਸ ਹੈ ਔਰ ਬੜੀ ਵੱਡੀ ਇਨਵੈਸਟਮੈਂਟ ਹੈ। ਹੁਣ ਇਹਦੇ 'ਚ ਜਿਹੜਾ ਸੋਸ਼ਲ ਮੀਡੀਆ ਸ਼ਾਮਲ ਹੋ ਗਿਆ, ਜਿਹੜੇ ਸੋਸ਼ਲ ਮੀਡੀਆ ਪਲੇਟਫਾਰਮ ਨੇ, ਤੁਸੀਂ ਦੇਖੋਗੇ ਕਿ ਕੁਛ ਨੂੰ ਪ੍ਰਮੋਟ ਕੀਤਾ ਜਾਂਦਾ, ਕੁਛ ਨੂੰ ਨਹੀਂ ਕੀਤਾ ਜਾਂਦਾ,
ਹੂੰ ਜੀ ਹੂੰ ਹੂੰ ਹੂੰ
ਔਰ ਮਿਲੀਅਨਸ ਆਫ ਮਿਲੀਅਨਸ ਜਿਹੜੀਆਂ ਲਾਈਕਿੰਗਸ ਨੇ ਉਹ ਆ ਜਾਂਦੀਆਂ ਨੇ। ਸਾਡੇ ਮਿਊਜ਼ਿਕ ਦੇ ਵਿੱਚ ਜੋ ਕੁਛ ਵਾਪਰਿਆ, ਮਤਲਬ ਮੈਨੂੰ ਯਾਦ ਹੈ ਅਸੀਂ ਜਦੋਂ ਕਾਲਜ 'ਚ ਪੜ੍ਹਦੇ ਸੀ, ਜਮਲੇ ਜੱਟ ਨੂੰ ਅਸੀਂ ਬੁਲਾਇਆ ਸੀ, ਉਹਨੂੰ ਖਿਆਲ ਹੈ ਵੀ ਹਜ਼ਾਰ ਰੁਪਈਆ ਮਸੀਂ ਦਿੱਤਾ ਸੀ।
ਹੂੰ ਹੂੰ
ਮੈਨੂੰ ਯਾਦ ਹੈ ਇੱਕ ਪਾਸਿਓਂ ਉਹਦੇ ਫਟਿਆ ਹੋਇਆ ਕਮੀਜ਼ ਸੀ ਪਾਇਆ ਹੋਇਆ, ਇੱਕ ਢੋਲਕੀ ਵਾਲਾ ਉਹਦੇ ਨਾਲ ਆਇਆ ਸੀ।
ਹੂੰ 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 ਜੀ
ਸਾਡੇ ਜਿਹੜੇ ਸਿੰਗਰ ਨੇ ਜਿਸ ਤਰ੍ਹਾਂ ਉਹ ਕਰੋੜਪਤੀ ਬਣੇ ਨੇ ਦਿਨਾਂ ਦੇ ਵਿੱਚ, ਜਿਵੇਂ ਉਹਨਾਂ ਦੇ ਨਾਲ ਬਾਊਂਸਰ ਹੁੰਦੇ ਨੇ, ਜਿਹੜਾ ਇੱਕ ਕਲਚਰ ਆਇਆ ਉਹ, ਔਰ ਜਿਹੜੇ ਗਨ ਕਲਚਰ ਵਾਲੇ ਗੀਤ ਸੀ ਉਹਨਾਂ ਨੂੰ ਜਿਵੇਂ ਪ੍ਰਮੋਟ ਕਰਿਆ ਕੰਪਨੀਆਂ ਨੇ, ਤੇ ਬਿਲਕੁਲ ਬਿਲਕੁਲ ਇਹ ਅਫਰੀਕਨ ਮਾਡਲ ਹੈ ਜਿਹੜਾ ਅਫਰੀਕਨ ਯੂਥ ਨਾਲ ਜਿਵੇਂ ਵੈਸਟ ਨੇ ਟਰੀਟ ਕਰਿਆ ਉਵੇਂ ਹੀ ਸਾਡਿਆਂ ਨਾਲ ਕਰ ਰਹੇ ਨੇ, ਔਰ ਸਾਡੇ ਵੀ ਉਦਾਂ ਦੇ ਹੀ ਚੱਲ ਰਹੇ ਨੇ ਬੜੇ ਆਰਾਮ ਨਾਲ।
ਹੂੰ ਹੂੰ
ਕਬੱਡੀ ਦਾ ਦੇਖ ਤੁਸੀਂ ਇਸੇ ਤਰ੍ਹਾਂ ਹੋਇਆ।
ਹੂੰ
ਸੋ ਇਹ ਬਕਾਇਦਾ ਮਤਲਬ ਐਕਸਪੈਰੀਮੈਂਟ ਹੋ ਰਹੇ ਨੇ, ਇਹੀ ਪੋਲਿਟਿਕਸ ਦੇ ਵਿੱਚ ਹੋ ਰਹੇ ਨੇ ਕਿ ਤੁਸੀਂ ਇੱਕ ਸਿੰਗਲ ਬੰਦਾ ਜਿਹੜਾ ਉਹਨੂੰ ਖੜਾ ਕਰ ਦਿਓ, ਉਹਨੂੰ ਰਾਤੋਂ ਰਾਤ ਹਾਈਲਾਈਟ ਕਰ ਦਿਓ ਕਿ ਉਹਦੇ ਨਾਲ ਮਤਲਬ ਬੰਦੇ ਵੀ ਭੇਜ ਦਿਓ ਉੱਥੇ, ਸਾਰਾ ਕੁਝ ਕਰ ਦਿਓ, ਉਹਨੂੰ ਹੀਰੋ ਬਣਾ ਦਿਓ।
ਹੂੰ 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 ਹੂੰ
ਜੈਨੂਅਨ ਜਿਹੜੇ ਬੰਦੇ ਨੇ, ਮਤਲਬ ਜੈਨੂਅਨ ਜਿਹੜੀ ਕੋਈ ਲਹਿਰ ਹੈ, ਜੈਨੂਅਨ ਜਿਹੜੀ ਕੋਈ ਲੀਡਰਸ਼ਿਪ ਹੈ, ਉਹ ਅਮਰਜ ਹੀ ਨਾ ਕਰ ਸਕੇ।
ਹੂੰ ਕਿਉਂਕਿ Punjab ਦੇ ਵਿੱਚ ਬੜੀਆਂ ਜੈਨੂਅਨ ਲਹਿਰਾਂ ਵੀ ਪਿਛਲੇ ਸਮੇਂ ਉੱਠੀਆਂ ਨੇ, ਉਹਨਾਂ ਦੇ ਕਈ ਅਸਰ ਦਿਖਾਏ ਵੀ ਨੇ, ਅਸਰ ਅੰਦਾਜ਼ ਵੀ ਰਹੀਆਂ ਨੇ। ਕਹਿਣ ਦਾ ਭਾਵ ਜੇ ਆਪਾਂ ਸੰਤਾਲੀ ਤੋਂ ਪਹਿਲਾਂ ਕਰੀਏ ਗੱਲ ਜਾਂ ਦੇਸ਼ ਦੀ ਆਜ਼ਾਦੀ ਦੇ ਵੇਲੇ ਜਾਂ ਉਸ ਤੋਂ ਬਾਅਦ ਐਮਰਜੈਂਸੀ ਤੱਕ Punjab ਦਾ ਇੱਕ ਖਾਸ ਜ਼ਿਕਰ ਰਿਹਾ।
ਬਿਲਕੁਲ। ਦੇਖੋ ਜੀ, ਜੇ ਤੁਸੀਂ
ਤੇ ਜੇਕਰ ਹੁਣ ਡਾਕਟਰ ਸਾਹਿਬ ਤੁਸੀਂ ਦੱਸ ਰਹੇ ਹੋ ਕਿ ਅਸੀਂ ਇੱਕ ਤਜਰਬੇ ਦੀ ਖਾਣ ਬਣੇ ਹੋਏ ਹਾਂ ਤੇ ਬੜੇ ਖਤਰੇ ਦੇ ਮੋੜ ਉੱਤੇ ਹਾਂ, ਤੇ ਵੱਡੀ ਗੱਲ ਚਿੰਤਾ ਵਾਲੀ ਹੈ ਪੰਜਾਬੀਆਂ ਲਈ।
ਬਹੁਤ ਵੱਡੀ ਚਿੰਤਾ ਵਾਲੀ ਗੱਲ ਹੈ ਜੀ। ਤੁਸੀਂ ਜੇ ਭਿੰਡਰ ਸਾਹਿਬ ਦੇਖੋਗੇ ਕਿ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਪਹਿਲੀ ਮਹਾਰਾਜ ਸਿੰਘ ਦੀ ਲਹਿਰ ਉੱਠਦੀ ਹੈ, ਦੂਜੀ ਨਾਮਧਾਰੀਆਂ ਦੀ ਉੱਠਦੀ ਹੈ, ਔਰ ਵਰਲਡ ਦੇ ਵਿੱਚ ਮੇਰਾ ਖਿਆਲ ਹੈ ਉਹਦੇ ਮੁਕਾਬਲੇ ਦੀ ਕੋਈ ਲਹਿਰ ਅੱਜ ਜੋ ਮਰਜ਼ੀ ਉਹਨਾਂ ਦੀ ਦਸ਼ਾ ਹੋਵੇ, ਜਿਸ ਤਰ੍ਹਾਂ ਮਲੇਰਕੋਟਲੇ 'ਚ ਹਿੱਕਾਂ ਡਾਹ ਕੇ ਤੋਪਾਂ ਦੇ ਅੱਗੇ ਖੜੇ ਹੋਏ, ਉਹ ਇੱਟਾਂ ਧਰ ਧਰ ਕੇ ਥੱਲੇ ਮੇਚਦੇ ਹੋਏ, ਇਹ ਦੁਨੀਆ 'ਚ ਕਿਤੇ ਮਿਸਾਲ ਮਿਲਦੀ ਹੈ।
ਹੂੰ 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 ਹੂੰ
ਉਸ ਤੋਂ ਬਾਅਦ ਗਦਰ, ਉਹਨਾਂ ਤੋਂ ਬੱਬਰ ਅਕਾਲੀ, ਭਗਤ ਸਿੰਘ, ਆਰੀਆ, ਸਾਰੀਆਂ ਲਹਿਰਾਂ, ਇਹ ਲਹਿਰਾਂ ਦਾ ਖਿੱਤਾ ਹੈ ਅਸਲ ਦੇ ਵਿੱਚ।
ਹੂੰ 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 ਹੂੰ
ਲਾਸਟ ਜਿਹੜੀ ਆਪਣੇ ਕਿਸਾਨ ਲਹਿਰ ਤੁਸੀਂ ਦੇਖ ਲਓ ਵੀ ਮੋਦੀ ਜਿਹੜਾ ਝੁਕਦਾ ਨਹੀਂ ਸੀ, ਉਹਨਾਂ ਨੇ ਝੁਕਾਇਆ ਉਹਨੂੰ।
ਹੂੰ
ਇਹ ਉਸੇ ਗੱਲ ਨੂੰ ਧਿਆਨ 'ਚ ਰੱਖ ਕੇ ਇਹ ਐਕਸਪੈਰੀਮੈਂਟ ਹੋ ਰਹੇ ਨੇ।
ਹੂੰ ਕਿ ਲਹਿਰਾਂ ਦੇ ਜਿਹੜੇ ਮੂੰਹ ਬੰਦ ਕੀਤੇ ਜਾਣ ਹਮੇਸ਼ਾ ਲਈ।
ਲਹਿਰ ਨਾ ਬਿਲਕੁਲ, ਜਾਂ ਫੇਕ ਝੂਠੀਆਂ ਲਹਿਰਾਂ ਖੜੀਆਂ ਕਰਤੀਆਂ ਜਾਣ ਆਪਣੇ ਸਾਹਮਣੇ ਬਦਲਾਅ।
ਹੂੰ ਉਹੀ ਉਹੀ ਮਤਲਬ ਮਤਲਬ ਇੰਨਾ ਇਹਦੇ ਵਿੱਚ ਉਹ ਫੇਕ ਪੁਣਾ ਕਰਦੇ ਹੋ, ਨਕਲ, ਅਸਲ ਨਕਲ ਦਾ ਆਮ Punjabi ਨੂੰ ਪਤਾ ਹੀ ਨਾ ਲੱਗੇ ਤੇ ਉਹ ਫਿਰ ਛਿੱਥਾ ਜਿਹਾ ਪੈ ਜਾਏ, ਉਹ ਕਹੇ ਵੀ ਯਾਰ ਛੱਡੋ, ਉਹਦਾ ਮਨ ਮਤਲਬ।
ਹਾਂ, ਵਜਨ ਕਰਦੇ ਹੋ ਸਭਨਾਂ ਨੂੰ। ਦੇਖੋ ਜਿਹੜਾ ਐਕਸਪੈਰੀਮੈਂਟ ਭਿੰਡਰ ਸਾਹਿਬ ਦਾ ਹੋਇਆ, ਲੇਟੈਸਟ ਐਕਸਪੈਰੀਮੈਂਟ ਪੋਲਿਟਿਕਸ ਦੇ ਵਿੱਚ ਹੋਇਆ ਕਿ ਕਿਸਾਨ ਆਗੂ ਨੇ ਜਿਹੜੇ ਅੱਧੇ ਇਲੈਕਸ਼ਨ ਲੜਨ ਲੱਗੇ, ਅੱਧੇ ਨਹੀਂ ਲੜਨ ਲੱਗੇ, ਉਹਦਾ ਫਾਇਦਾ ਉਠਾ ਕੇ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਹੇਠ ਆਈ।
ਹਾਂਜੀ। ਹੂੰ ਹੂੰ ਜੀ
ਇਹ ਐਕਸਪੈਰੀਮੈਂਟ ਆਪਣੇ ਸਾਹਮਣੇ ਹੋ ਰਿਹਾ ਹੈ, ਨਿਕਲਿਆ।
ਹੂੰ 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 ਹੂੰ
ਲੋਕ ਤੜਪ ਰਹੇ ਨੇ, ਬੇਚੈਨ ਹੋ ਰਹੇ ਨੇ, ਗੁੱਸੇ 'ਚ ਆ ਰਹੇ ਨੇ।
ਹੂੰ
ਉਸ ਬੇਚੈਨੀ ਨੂੰ ਮਤਲਬ ਮਿਸਡਾਇਰੈਕਟ ਕਰਨ ਦੇ ਲਈ ਕਿ ਉਹਦੇ ਵਿੱਚੋਂ ਕੋਈ ਚੱਜ ਦੀ ਚੀਜ਼ ਨਾ ਨਿਕਲਿਆ,
ਹੂੰ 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 ਹੂੰ
ਤੀਏ ਦਿਨ ਕੋਈ ਨਾ ਕੋਈ ਮੋਰਚਾ ਕੁਛ ਨਾ ਕੁਛ ਖੜਾ ਹੋ ਜਾਂਦਾ, ਰਾਤੋਂ ਰਾਤ ਹੀਰੋ ਬਣ ਜਾਂਦੇ ਨੇ, ਰਾਤੋਂ ਰਾਤ ਹੀਰੋ ਗਾਇਬ ਹੋ ਜਾਂਦੇ ਨੇ।
ਹੂੰ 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 ਹੂੰ
ਬੇਅਦਬੀਆਂ ਸਾਰਾ ਕੁਛ ਇਹ ਇੱਕ ਰਲਿਆ ਹੋਇਆ ਡਿਜ਼ਾਈਨ ਹੈ ਪੂਰੇ ਦਾ ਪੂਰਾ।
ਹੂੰ ਹੂੰ
ਨਸ਼ਿਆਂ ਨੂੰ, ਬੇਅਦਬੀਆਂ ਨੂੰ, ਇਹ ਜਿਹੜੇ ਆ ਕੰਮਕਾਰ ਹੋ ਰਹੇ ਨੇ, ਇਹਨੂੰ ਤੋੜ ਕੇ ਨਾ ਦੇਖੋ,
ਹੂੰ
ਇਹਦੇ ਪਿੱਛੇ ਕਿਤੇ ਨਾ ਕਿਤੇ ਜਦੋਂ ਉਂਗਲੀਆਂ ਸੰਗਲੀਆਂ ਲੱਭੋਗੇ ਤਾਂ ਉਹੀ ਹੱਥ ਲੱਭਣਗੇ ਤੁਹਾਨੂੰ ਕਿ ਜਿਹੜੇ Punjab ਕਿਸੇ ਕੀਮਤ ਤੇ ਭਲਾ ਨਹੀਂ ਚਾਹੁੰਦੇ।
ਹੂੰ ਹੂੰ ਬਿਲਕੁਲ ਡਾਕਟਰ ਸਾਹਿਬ, ਜਿਵੇਂ ਆਪਾਂ Punjab ਦੇ ਘੋਲਾਂ ਦਾ ਜ਼ਿਕਰ ਕੀਤਾ ਹੈ, ਛਿੰਝਾਂ ਦਾ ਜ਼ਿਕਰ ਕੀਤਾ ਹੈ, ਉਹ ਇੱਕ ਅਜਿਹੀ ਯਾਦਾਸ਼ਤ ਵਜੋਂ ਹੀ ਪਿੰਡਾਂ ਦੇ ਵਿੱਚ ਹੁਣ ਵੀ ਪੈ ਰਹੀਆਂ ਨੇ ਪੁਰਾਣੇ ਸਮੇਂ ਤੋਂ, ਕਿ Punjab ਘੋਲਾਂ ਨੂੰ ਯਾਦ ਰੱਖੇ ਕਿ ਕਦੋਂ ਕਿਹੜੇ ਘੋਲ ਦੇ ਵਿੱਚ Punjab ਨੂੰ ਨਿੱਤਰਨਾ ਪੈਣਾ, ਆਉਣਾ ਪੈਣਾ। ਪਰ ਜੇਕਰ ਇਹਨਾਂ ਘੋਲਾਂ ਦੇ ਵਿੱਚ ਹੀ ਅਜਿਹੀ ਤਰ੍ਹਾਂ ਦਾ ਕੋਈ ਜ਼ਹਿਰ ਘੁਲ ਕੇ ਸਾਹਮਣੇ ਆਏ ਤਾਂ ਫਿਰ ਮਾਮਲਾ ਤਾਂ ਵੱਡੀ ਗੜਬੜ ਵਾਲਾ।
ਬਿਲਕੁਲ ਬਿਲਕੁਲ, ਤੁਸੀਂ ਅਕਾਲੀ ਦਲ ਦੀ ਹਿਸਟਰੀ ਦੇਖੋ ਨਾ, ਉੱਨੀ ਸੌ ਵੀਹ ਤੋਂ ਮਤਲਬ ਗੁਰਦੁਆਰਾ ਲਹਿਰ ਚੱਲੀ, ਸੁਧਾਰ ਲਹਿਰ ਜਿਹੜੀ ਚੱਲੀ, ਉਹਦੇ 'ਚ ਨਹਿਰੂ ਤੱਕ ਨੇ ਆ ਕੇ ਗ੍ਰਿਫਤਾਰੀ ਦਿੱਤੀ, ਗਾਂਧੀ ਨੇ ਦਿੱਤੀ, ਜੈਤੋਂ ਦਾ ਮੋਰਚਾ ਲੱਗਿਆ, ਅੰਗਰੇਜ਼ਾਂ ਦੀਆਂ ਗੋਡਣੀਆਂ ਲਵਾਈਆਂ, ਇੰਨਾ ਨਾਮ ਹੋ ਗਿਆ।
ਹੂੰ ਹੂੰ
ਇਹ ਨਹੀਂ ਕਿ ਚੰਗੇ ਬੰਦੇ ਨਹੀਂ ਹੋਣਗੇ, ਬਹੁਤ ਚੰਗੇ ਵੀ ਹੋਣਗੇ, ਪਰ ਜਿਹੜਾ ਰਸਤਾ ਜਿਹੜਾ ਉਹਨਾਂ ਨੇ ਫੜ ਲਿਆ
ਹੂੰ ਹੂੰ ਹੂੰ
ਮਤਲਬ ਉਹ ਛੱਡਿਆ ਗਿਆ। ਅੱਛਾ, ਕਾਂਗਰਸ ਦੀ ਹਿਸਟਰੀ ਤੁਸੀਂ ਦੇਖ ਲਓ, ਕਾਂਗਰਸ ਦੇ ਵਿੱਚ ਜਿਹੜੇ ਪੁਰਾਣੇ ਕਾਂਗਰਸੀ ਸੀਗੇ ਕਿੱਡੇ ਵੱਡੇ ਵੱਡੇ, ਈਵਨ ਗਿਆਨੀ ਜੈਲ ਸਿੰਘ ਵਰਗੇ ਬੰਦੇ, ਮਤਲਬ ਉਹਨੂੰ ਜੀਪ ਦੇ ਪਿੱਛੇ ਬੰਨ੍ਹ ਕੇ ਘੜੀਸਿਆ ਗਿਆ ਸੀ।
ਹੂੰ
ਮਤਲਬ ਪਰਜਾਤੰਤਰੀ ਜਿੰਨੇ ਹੋਏ ਆਪਣੇ ਠੀਕਰੀ ਵਾਲਾ ਚੌਂਕ ਮਤਲਬ ਸਾਹਮਣੇ ਆਪਣੇ Punjab ਦਾ ਰੱਤੀ ਰੱਤੀ ਮਤਲਬ ਖੂਨ ਸਿੰਜੀ ਹੋਈ ਧਰਤੀ ਹੈ ਇਹ,
ਹੂੰ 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 ਹੂੰ
ਤੇ ਲੋਕਾਂ ਨੇ ਸ਼ਹਾਦਤਾਂ ਦਿੱਤੀਆਂ ਅਸੂਲਾਂ ਦੇ ਲਈ।
ਹੂੰ ਜੀ
ਪਰ ਇਹ ਹੁਣ ਹੁਣ ਉੱਥੋਂ ਉਹ ਜਿਹੜਾ ਬੂਟਾ ਹੈ ਉਹ ਪੱਟ ਕੇ ਗਮਲਿਆਂ 'ਚ ਲਾਇਆ ਜਾ ਰਿਹਾ, ਗਮਲੇ ਨੂੰ ਚੱਕ ਕੇ ਜਿੱਥੇ ਮਰਜ਼ੀ ਰੱਖ ਦਿਓ।
ਹੂੰ
ਇਹ
ਹੂੰ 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 ਇੱਕ ਪਿਛਲੇ ਸਮੇਂ ਜਦੋਂ ਕਹਿੰਦਾ Chandigarh ਬਣ ਰਿਹਾ ਸੀ ਤਾਂ ਖਿੜਿਆ ਫੁੱਲ ਗੁਲਾਬ ਦਾ, Chandigarh Punjab ਦਾ ਇੱਕ ਮਾਣ ਸੀ Punjab ਨੂੰ। ਤੇ ਹੁਣ ਜਿਵੇਂ ਇੰਨੀ ਦਿਨੀ ਜਿਵੇਂ ਤੁਸੀਂ ਡਾਕਟਰ ਸਾਹਿਬ ਜ਼ਿਕਰ ਕੀਤਾ ਕਿ ਗਮਲਿਆਂ ਦੇ ਵਿੱਚ ਪੱਟ ਕੇ ਜਿਵੇਂ Punjab ਨੂੰ ਇੱਕ ਸਜਾਇਆ ਜਾ ਰਿਹਾ ਅੱਡ ਅੱਡ, ਮਤਲਬ ਉਹਦੀ ਤਸਵੀਰ ਵੱਖਰੀ ਵੱਖਰੀ ਕਰਕੇ।
ਬਿਲਕੁਲ ਬਿਲਕੁਲ ਬਿਲਕੁਲ। ਜੇ ਤੁਸੀਂ ਜੇ ਤੁਸੀਂ ਪੁਰਾਣੀ ਹਿਸਟਰੀ ਪੜ੍ਹੋਗੇ ਨਾ, ਮੈਂ ਇਹਦੇ ਤੇ ਕੁਝ ਆਰਟੀਕਲ ਵੀ ਲਿਖੇ ਸੀਗੇ, ਮਤਲਬ ਦਿੱਲੀ ਤੋਂ ਪਿਸ਼ਾਵਰ ਤੱਕ Punjab ਹੁੰਦਾ ਸੀ ਕਿਸੇ ਟਾਈਮ।
ਹੂੰ ਹੂੰ ਹੂੰ
ਮਤਲਬ ਜਿਸ ਤਰ੍ਹਾਂ ਹੌਲੀ ਹੌਲੀ ਟੋਟੇ ਹੁੰਦਾ ਚਲਿਆ ਗਿਆ, ਜਿਸ ਤਰ੍ਹਾਂ ਸਾਡੀ ਮਾਨਸਿਕ ਬਿਰਤੀ ਅਲੱਗਾ ਹੁੰਦੀ ਚਲੀ ਗਈ, ਹੁਣ ਜਿਸ ਤਰ੍ਹਾਂ Punjab ਦੇ ਵਿੱਚ ਜਾਤ ਦੇ ਨਾਂ ਤੇ, ਧਰਮ ਦੇ ਨਾਂ ਤੇ, ਪਰੰਪਰਾਵਾਂ ਦੇ ਨਾਂ ਤੇ ਜਿੰਨੀਆਂ ਵੰਡੀਆਂ ਪਾਈਆਂ ਹੋਈਆਂ ਨੇ, ਜਿੰਨੇ ਚੈਨਲ ਚੱਲਦੇ ਨੇ, ਤੁਸੀਂ ਕਦੇ ਦੇਖਿਓ ਨਾ ਕੋਈ ਟਕਸਾਲ ਨੂੰ ਗਾਲਾਂ ਕੱਢਦਾ, ਟਕਸਾਲ ਵਾਲੇ ਉਹਨਾਂ ਨੂੰ ਕੱਢਦੇ ਨੇ, ਮਤਲਬ ਗਾਲ ਦੁੱਪੜ ਦਾ ਕਲਚਰ ਹੋ ਗਿਆ ਜਿਹੜਾ Punjab 'ਚ ਕਦੇ ਨਹੀਂ ਸੀ ਇਸ ਤਰ੍ਹਾਂ।
ਹੂੰ ਹੂੰ ਹੂੰ
ਇਹ ਸੰਵਾਦ ਵੀ ਸੀਗਾ, ਤੁਸੀਂ ਦੇਖੋ ਨਾ, ਮਤਲਬ ਲਾਲਾ ਲਾਜਪਤ ਰਾਏ ਨਾਲ ਭਗਤ ਸਿੰਘ ਹੋਰੀਂ ਸਹਿਮਤ ਨਹੀਂ ਸੀ।
ਹੂੰ ਜੀ।
ਐਕਟ ਦੇ ਖਿਲਾਫ ਜਦੋਂ ਹੋਇਆ, ਉਹ ਹੋਰ ਪਾਰਟੀ ਦਾ ਬੰਦਾ ਸੀ, ਉਹਨਾਂ ਦੀ ਆਈਡੀਓਲੋਜੀ ਉਹਨਾਂ ਦੀ ਬਿਲਕੁਲ ਡਿਫਰੈਂਟ ਸੀ, ਪਰ ਜਦੋਂ ਉਹਦੀ ਮੌਤ ਹੋ ਗਈ ਤਾਂ ਉਹਨਾਂ ਨੇ ਉਹਦਾ ਬਦਲਾ ਲੈਣ ਲਈ ਕਰਿਆ।
ਹੂੰ ਹੂੰ ਹੂੰ
ਪਰ ਸਾਂਝਾਂ ਬਹੁਤ ਜ਼ਿਆਦਾ ਗਹਿਰੀਆਂ ਸੀ ਤੇ ਆਈਡੀਓਲੋਜੀਕਲੀ ਕਮਿਟਮੈਂਟ ਬਹੁਤ ਜ਼ਿਆਦਾ ਸੀ, ਲੋਕਾਂ ਦਾ ਕਿਰਦਾਰ ਉੱਚਾ ਸੀ ਔਰ ਕੁਰਬਾਨੀਆਂ ਦੇਣ ਨੂੰ ਤਿਆਰ ਸੀ।
ਹੂੰ
ਹਾਲਾਂਕਿ ਉਦੋਂ ਵੀ ਉਦੋਂ ਵੀ ਟਾਊਟ ਹੁੰਦੇ ਸੀ ਅੰਗਰੇਜ਼ਾਂ ਦੇ, ਸਾਰਾ ਕੁਝ ਸੀਗਾ, ਪਰ ਤਾਂ ਬਿਲਕੁਲ ਢਾਂਚਾ ਹਿੱਲਿਆ ਹੋਇਆ।
ਹੂੰ ਹੂੰ ਜੀ।
ਹੁਣ ਜਿਹੜੀ ਮਾਨਸਿਕ ਦਸ਼ਾ ਹੈ ਆਮ Punjabi ਦੀ, ਉਹ ਇੰਨਾ ਕਨਫਿਊਜ਼ਡ ਹੈ, ਇੰਨਾ ਉਲਝਿਆ ਹੋਇਆ, ਉਹਨੂੰ ਸਮਝ ਨਹੀਂ ਆਉਂਦੀ।
ਹੂੰ ਜੀ।
ਉਹ ਕੋਈ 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 ਕਿਤੇ ਤੁਸੀਂ ਬਹਿਸ ਨਹੀਂ ਕਿਸੇ ਨਾਲ ਕਰ ਸਕਦੇ, ਉਹਨਾਂ ਨਾਲ ਲੜ ਪੈਂਦੇ ਨੇ ਲੋਕ।
ਹੂੰ ਹੂੰ ਹੂੰ
ਮਤਲਬ ਅਸੀਂ ਇੱਕ ਸੋਚ ਦੇ ਪੱਧਰ ਤੋਂ ਜਜ਼ਬਾਤ ਦੇ ਪੱਧਰ ਤੇ ਸਾਨੂੰ ਰਿਡਿਊਸ ਕਰਤਾ ਹੈ। ਔਰ ਸਿੱਖ ਜਿਹੜਾ ਧਰਮ ਹੈ, ਇਹਨੂੰ ਭੀੜ ਤੰਤਰ ਦੇ ਵਿੱਚ ਕਨਵਰਟ ਕੀਤਾ ਜਾ ਰਿਹਾ ਹੈ ਕਿ ਬੇਅਦਬੀ ਉਹ ਉੱਥੇ ਚਾਰ ਬੰਦੇ ਭੇਜ ਕੇ ਉਹ ਬੰਦਾ ਮਰਾ ਦਿਓ।
ਹੂੰ ਹੂੰ
ਹਾਲਾਂਕਿ ਸਿੱਖੀ ਦਾ ਤਾਂ ਕਦੇ ਇਹ ਇਹ ਮਤਲਬ ਸੰਕਲਪ ਹੀ ਨਹੀਂ ਰਿਹਾ। ਸਿੱਖੀ ਦਾ ਮਤਲਬ ਧਰਮ ਸੀ।
ਹੂੰ ਹੂੰ ਹੂੰ
ਰੂਹਾਨੀਅਤ ਬਾਅਦ ਪੰਜਵੇਂ ਗੁਰੂ ਤੋਂ ਬਾਅਦ ਜਦੋਂ ਲੜਾਈ ਪੜਾਈ ਸ਼ੁਰੂ ਹੋਈ ਤਾਂ ਜਸਟਿਸ ਦਾ ਮੇਨ ਪਲੈਂਕ ਸੀਗਾ।
ਹੂੰ ਹੂੰ ਹੂੰ
ਸੋ ਕਿਹਾ ਕਿ ਨਾ ਅਸੀਂ ਜ਼ੁਲਮ ਸਹਿਣਾ ਤੇ ਨਾ ਜ਼ੁਲਮ ਅਸੀਂ ਕਰਨਾ।
ਹੂੰ
ਹੁਣ ਇਹ ਜ਼ਾਲਮਾਂ ਦਾ ਧਰਮ ਬਣ ਜਾਂਦਾ ਦੋ ਮਿੰਟਾਂ 'ਚ,
ਹੂੰ ਹੂੰ
ਜ਼ੁਲਮ ਕਰਨ ਲੱਗੇ ਸੋਚਦੇ ਹੀ ਨਹੀਂ ਅਸੀਂ। ਸੋ ਇਹ ਇਹ ਚੀਜ਼ਾਂ ਨੇ ਜਿਹੜੀਆਂ ਇਹ ਬਹੁਤ ਗਹਿਰੇ ਮਤਲਬ ਨੇ, ਪਰ ਖੈਰ ਇਸ ਤਰ੍ਹਾਂ ਹੈ ਕਿ ਜ਼ਰਖੇਜ਼ ਭੂਮੀ ਹੈ, ਇਹਦੇ ਚੋਂ ਮਤਲਬ ਆਪਾਂ ਨੂੰ ਨਿਰਾਸ਼ ਨਹੀਂ ਹੋਣਾ ਚਾਹੀਦਾ।
ਹੂੰ
ਇਹ ਇਸ ਤਰ੍ਹਾਂ ਸੰਕਟਾਂ ਦੇ ਵਿੱਚੋਂ ਹੀ ਨਿਕਲਦਾ ਰਿਹਾ ਹੈ Punjab.
ਹੂੰ Punjab ਦੇ ਜੰਮਿਆਂ ਨੂੰ ਨਿੱਤ ਮਹਿਮਾ।
ਹਾਂ, ਸੋ ਇਸ ਕਰਕੇ ਇਹਦੇ ਚੋਂ ਆਪਾਂ ਆਸ ਕਰੀਏ ਕੋਈ ਚੰਗਾ ਹੀ ਨਿਕਲੂਗਾ।
ਹੂੰ
ਇਹ ਬੇਸਿਕਲੀ ਰਿੜਕਿਆ ਜਾ ਰਿਹਾ, ਸਮੁੰਦਰ ਮੰਥਨ ਹੋ ਰਿਹਾ ਹੈ, ਇਹਦੇ ਚੋਂ ਵਿਸ਼ ਵੀ ਨਿਕਲੂਗੀ, ਅੰਮ੍ਰਿਤ ਵੀ ਨਿਕਲੂਗਾ।
ਹੂੰ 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 ਹਾਂ,
ਐਸੀ।
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਆਪਾਂ ਜਿਹੜਾ Chandigarh ਤੋਂ ਤੁਰੇ, Chandigarh ਦੇ ਪ੍ਰਸ਼ਾਸਕ ਵਾਲਾ ਮਾਮਲਾ ਤੇ ਸੁਪਰੀਮ ਕੋਰਟ ਵੱਲੋਂ ਜਿਹੜਾ ਆ ਰਿਹਾ ਫੈਸਲਾ, ਵੱਖ-ਵੱਖ ਉਹਦੇ ਜਿਹੜੇ ਪੱਖ, ਤੇ ਉਸ ਤੋਂ ਬਾਅਦ Punjab ਜਿਹੜਾ ਕਿਹੜੇ ਮੋੜ ਤੇ ਖੜਿਆ, ਤੇ ਮੋਟੇ ਤੌਰ ਤੇ ਇਹੀ ਆਉਂਦਾ ਕਿ Punjab ਵੱਡੇ ਖਤਰੇ ਦੇ ਮੋੜ ਉੱਤੇ ਹੈ। ਡਾਕਟਰ ਸਾਹਿਬ, ਤੁਸੀਂ ਇਹ ਸਾਰੇ ਪੱਖ ਬੜੇ ਵਿਸਤਾਰ ਨਾਲ ਤੇ ਬੜੇ ਬੇਬਾਕ ਢੰਗ ਦੇ ਨਾਲ ਖੋਲ੍ਹੇ ਨੇ। ਚੈਨਲ e-Mission Punjabi ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਸ਼ੁਕਰੀਆ ਭਿੰਡਰ ਸਾਹਿਬ, ਸਰੋਤਿਆਂ ਦਾ ਵੀ ਬਹੁਤ ਬਹੁਤ ਸ਼ੁਕਰੀਆ, thank you.
E mission Punjabi.